ਤੁਸੀਂ ਵੇਖ ਰਹੇ ਹੋ Bakhtaur Dhillon YouTube channel, ਮੈਂ ਪਰਮਿੰਦਰਜੀਤ ਸਿੰਘ ਤੇ ਮੇਰੇ ਨਾਲ ਢਿੱਲੋਂ ਸਾਹਿਬ। ਆਪਾਂ ਰੋਜ਼ ਦੀ ਤਰ੍ਹਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਦੇ ਹਾਂ ਖਬਰਾਂ ਚੋਂ ਖਬਰ। ਇਸ ਟਾਈਮ ਸਾਡਾ ਵਕਤ ਹੋ ਚੱਲਿਆ ਜੀ ਖਬਰਾਂ ਪੜ੍ਹਨ ਦਾ ਤੇ ਮੇਰੇ ਕੋਲ ਨੇ ਖਬਰਾਂ ਤਿੰਨ ਅੱਜ। ਪਹਿਲੀ ਖਬਰ ਘੋਟੋ ਘੋਟੋ ਵਾਲੀ ਹੈ, ਉਹ ਆਪਾਂ ਢਿੱਲੋਂ ਸਾਹਿਬ ਨਾਲ ਗੱਲ ਕਰਦੇ ਆ, ਇਹ ਸਮਝਾਉਣਗੇ ਵੀ ਕੀ ਗੱਲਬਾਤ ਹੋਈ ਹੈ ਤੇ ਕੀ ਹੈ, ਕੀ ਕਹਾਣੀ ਹੈ ਜੀ। ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਖਬਰ ਪਹਿਲੀ ਪੜ੍ਹਨ ਲੱਗਿਆ ਜੀ ਮੈਂ, ਘੋਟੋ ਘੋਟੀ ਕੀ ਹੁੰਦਾ ਜੀ, ਉਹ ਦੱਸੋ ਪਹਿਲਾਂ ਤਾਂ ਮੈਨੂੰ, ਫਿਰ ਮੈਂ ਉਸ ਤੋਂ ਬਾਅਦ ਪੂਰੀ ਗੱਲ ਦੱਸੂਗਾ।
ਘੋਟੋ ਘੋਟੀ
ਜੀ।
ਘੋਟਾ ਦੇਸੀ ਪੰਜਾਬੀ ਇੱਕ ਸੰਦ ਹੈ।
ਬਿਲਕੁਲ ਜੀ।
ਪੁਰਾਣੇ ਜ਼ਮਾਨਿਆਂ ਦੇ ਵਿੱਚ, ਹੁਣ ਤਾਂ ਜਿਹੜੀ ਹੈ ਨਵੀਆਂ ਮਸ਼ੀਨਾਂ ਆ ਗਈਆਂ, ਮਿਕਸੀਆਂ ਆ ਗਈਆਂ, ਮਿਕਸੀਆਂ ਦੇ ਵਿੱਚ ਲੋਕ ਆਪਣੇ ਮਸਾਲੇ ਰਗੜਨ ਲੱਗ ਗਏ, ਮਿਕਸੀਆਂ ਦੇ ਵਿੱਚ ਹੀ ਲੋਕ ਆਪਣੀ ਚਟਨੀ ਵਗੈਰਾ ਬਣਾਉਣ ਲੱਗ ਗਏ।
ਹਾਂ ਬਿਲਕੁਲ ਜੀ।
ਪਹਿਲੇ ਜ਼ਮਾਨੇ ਦੇ ਵਿੱਚ ਜਿਹੜੀ ਹੈਗੀ ਆ, ਅੱਜ ਤੋਂ 20-30 ਸਾਲ ਪਹਿਲਾਂ, ਅੱਜ ਵੀ ਪਿੰਡਾਂ 'ਚ ਕਿਤੇ ਕਿਤੇ ਹੈਗੇ, ਉੱਥੇ ਇੱਕ ਕੂੰਡਾ ਹੁੰਦਾ।
ਜੀ ਹੈਗੇ ਆ। ਠੀਕ ਹੈ ਜੀ।
ਕੂੰਡੇ ਦੋ ਕਿਸਮ ਦੇ ਹੁੰਦੇ, ਇੱਕ ਪੱਥਰ ਦਾ ਕੂੰਡਾ ਹੁੰਦਾ ਤੇ ਇੱਕ ਕੂੰਡਾ ਹੁੰਦਾ ਮਿੱਟੀ ਦਾ ਬਣਿਆ ਵਾ।
ਮਿੱਟੀ ਦਾ, ਠੀਕ ਹੈ
ਜਿਹੜਾ ਮਿੱਟੀ ਦਾ ਕੂੰਡਾ ਬਣਿਆ ਹੁੰਦਾ, ਉਹਨੂੰ ਆਵੀ ਦੇ ਵਿੱਚ ਪਕਾਇਆ ਹੁੰਦਾ, ਉਹ ਜਿਵੇਂ ਜਿਹੜੇ ਭਾਂਡੇ ਬਣਾਉਂਦੇ ਆ ਜਿਹੜੇ ਲੋਕ, ਉਹ ਪਕਾ ਲੈਂਦੇ ਆ।
ਜੀ।
ਤੇ ਉਹ ਆਮ ਤੌਰ ਤੇ ਫਿਰ ਜਿਹੜੇ ਲੋਕ ਆਪਦਾ ਮੁੱਲ ਲੈ ਲੈਂਦੇ ਆ, ਮੁੱਲ ਲੈ ਕੇ ਤੇ ਫਿਰ ਚਟਨੀ ਰਗੜਦੇ ਆ ਜਾਂ ਮਸਾਲਾ ਰਗੜਦੇ ਆ।
ਜੀ।
ਮਸਾਲਾ ਰਗੜਨ ਵਾਸਤੇ ਇੱਕ ਜਿਹੜਾ ਹੈਗਾ 3-4 ਫੁੱਟ ਦਾ ਘੋਟਾ ਹੁੰਦਾ।
ਜੀ।
ਉਹ ਘੋਟਾ ਕਾਹਦਾ ਹੁੰਦਾ? ਜ਼ਿਆਦਾਤਰ ਉਹ ਨਿੰਮ ਦਾ ਹੁੰਦਾ, ਕਿਉਂਕਿ ਨਿੰਮ ਨੂੰ ਐਂਟੀਬਾਇਓਟਿਕ ਸਮਝਿਆ ਜਾਂਦਾ ਹੈ।
ਨਿੰਮ ਦਾ, ਐਂਟੀਬਾਇਓਟਿਕ, ਬਿਲਕੁਲ
ਉਹ ਨਿੰਮ ਦਾ ਘੋਟਾ ਹੁੰਦਾ, ਮਤਲਬ ਉਹਨੂੰ ਆਪਾਂ ਕਹਿ ਸਕਦੇ ਹਾਂ ਮੁਗਦਰ ਦੀ ਤਰ੍ਹਾਂ ਬਣਿਆ ਹੁੰਦਾ।
ਜੀ।
ਇੱਕ ਮਜ਼ਬੂਤ ਬੰਦਾ ਜਾਂ ਔਰਤ ਜਿਹੜਾ ਹੈਗਾ, ਉਹ ਲਗਾਤਾਰ ਉਹਦੇ ਨਾਲ ਆਪਣਾ ਮਸਾਲਾ ਵਿੱਚ ਪਾ ਕੇ, ਮਿਰਚਾਂ ਮੁਰਚਾਂ ਪਾ ਕੇ ਇਸ ਤਰ੍ਹਾਂ ਘੋਟੀ ਘੋਟੀ ਜਾਂਦਾ।
ਜੀ ਜੀ।
ਇਸ ਕਰਕੇ ਉਹਨੂੰ ਘੋਟਣਾ ਕਹਿ ਦਿੰਦੇ।
ਘੋਟਣਾ।
ਇਹ ਜਿਹੜੀ ਮਿਸਾਲ ਹੈ ਨਾ, ਇਹ ਇਸਤੇਮਾਲ ਹੁੰਦੀ ਹੈ ਜਦੋਂ ਕਿਸੇ ਮੁੱਦੇ ਨੂੰ ਲੈ ਕੇ ਕੋਈ ਆਪਸ ਵਿੱਚ ਲੜ ਪਏ, ਤਾਂ ਉਦੋਂ ਘਰਾਂ ਦੇ ਵਿੱਚ ਜਦੋਂ ਲੜਦੇ ਹੁੰਦੇ ਸੀ, ਜਿਹਦੇ ਹੱਥ 'ਚ ਜੋ ਆ ਗਿਆ ਉਹ ਚੱਕ ਲੈਂਦਾ।
ਲੜ ਪਏ, ਜੀ।
ਤੇ ਉਹ ਇੱਕ ਇੱਕ ਘਰ ਦੇ ਵਿੱਚ ਦੋ ਤਿੰਨ ਘੋਟਣੇ ਪਏ ਹੁੰਦੇ ਸੀ, ਕਿਉਂਕਿ ਪਰਿਵਾਰ ਭਾਵੇਂ ਇੱਕੋ ਹੀ ਹੁੰਦਾ ਸੀਗਾ, ਉਹਨਾਂ ਦੇ ਵਿੱਚ ਮੁੰਡੇ ਵਿਆਹੇ ਜਾਂਦੇ, ਵਹੁਟੀਆਂ ਹੋ ਜਾਂਦੀਆਂ, ਤੇ ਫਿਰ ਉਹ ਆਪੋ ਆਪਣੇ ਘੋਟਣੇ ਰੱਖ ਲੈਂਦੇ।
ਜੀ। ਜੀ।
ਵੱਡੇ ਘਰ ਦੇ ਵਿੱਚ ਕਈ ਵਾਰੀ ਇਹ ਵੀ ਤਿੰਨ ਤਿੰਨ ਪਰਿਵਾਰ ਵੀ ਹੁੰਦੇ ਸੀ।
ਬਿਲਕੁਲ ਜੀ।
ਤਾਂ ਜਦੋਂ ਕਦੇ ਕਈ ਵਾਰੀ ਲੜ ਪੈਂਦੇ ਤੇ ਘੋਟਾ ਚੱਕ ਲੈਂਦੇ।
ਜੀ।
ਉਹ ਕਹਿੰਦੇ ਤੇ ਉਹ ਕਦੇ ਉਹਦੇ ਹੱਥ 'ਚ ਘੋਟਾ ਆ ਗਿਆ, ਉਹਦੇ 'ਚ ਹੱਥ 'ਚ ਘੋਟਾ ਆ ਗਿਆ, ਤੇ ਉਹ ਕਹਿੰਦੇ ਕੀ ਹੋ ਗਿਆ ਜੀ, ਲੜ ਪਏ? ਉਹ ਘੋਟੋ ਘੋਟੀ ਹੋ ਗਏ, ਛਡਾਓ ਉਹਨਾਂ ਨੂੰ, ਛਡਾਓ।
ਠੀਕ ਹੈ ਜੀ।
ਇਹ ਬੜੀਆਂ ਮਿਸਾਲਾਂ ਹੈ।
ਜੀ।
ਇੱਕ ਹੁੰਦਾ ਫੌੜਾ।
ਫੌੜਾ ਜੀ।
ਉਹ ਫੌੜਾ ਹੁੰਦਾ ਜਿਹਨੂੰ ਹੁੰਦਾ ਆਪਾਂ ਜਿਹਨੇ ਪਸ਼ੂ ਰੱਖੇ ਹੁੰਦੇ ਨੇ, ਪਸ਼ੂਆਂ ਦਾ ਜਿਹੜਾ ਗੋਬਰ ਹੈ ਉਹਨੂੰ ਇਕੱਠਾ ਕਰਨ ਵਾਸਤੇ ਜਿਹੜਾ ਉਹਨੂੰ ਫੌੜਾ ਕਹਿੰਦੇ ਆ।
ਇਕੱਠਾ ਕਰਨਾ, ਠੀਕ ਹੈ ਜੀ।
ਆਮ ਤੌਰ ਦੇ ਉੱਤੇ ਕਹਿੰਦੇ ਨੇ ਫੌੜੇ ਦਾ ਬਾਰ ਖਾਲੀ ਨਹੀਂ ਜਾਂਦਾ, ਜੇ ਫੌੜਾ ਕਿਸੇ ਦੇ ਹੱਥ ਆ ਗਿਆ ਮਾਰਿਆ ਬੰਦਾ ਜਾਂਦਾ ਸਿਰ ਨੂੰ ਸਿੱਧਾ ਫੌੜਾ।
ਖਾਲੀ ਨਹੀਂ ਜਾਂਦਾ, ਜਾਂਦਾ। ਆ ਬਿਲਕੁਲ ਜੀ।
ਇਸ ਕਰਕੇ ਜਿਹੜੀਆਂ ਇਹ ਮਿਸਾਲਾਂ, ਜਿਹੜੀਆਂ ਪੇਂਡੂ ਮਿਸਾਲਾਂ, ਤੇ ਇਹਦੇ ਤੇ ਹੋ ਜਾਂਦੀ ਹੈ ਗੱਲ। ਹੁਣ ਤੁਸੀਂ ਗੱਲ ਨੂੰ ਅੱਗੇ ਤੋਰੋ।
ਗੱਲ ਮੈਂ ਕਰਨ ਲੱਗਾ ਜੀ, ਕੌਣ ਬਣੇਗਾ ਮੁੱਖ ਮੰਤਰੀ ਜੀ? ਕਾਂਗਰਸ ਦੇ ਜਿਹੜੇ ਵਰਕਰ ਹੈ ਜਾਂ ਲੀਡਰ ਹੈ ਜੀ, ਉਹ ਆਪਸ ਵਿੱਚ ਘੋਟੋ ਘੋਟੀ ਹੋ ਰਹੀ ਹੈ, ਉਹਦੀ ਕਹਾਣੀ ਚਲਾਈ ਸੀਗੀ ਜੀ ਮੈਂ, ਉਹ ਤੁਸੀਂ ਘੋਟੋ ਘੋਟੀ ਤਾਂ ਦੱਸਤਾ ਜੀ, ਤੇ ਹੁਣ ਪੂਰੀ ਵਿਸ਼ਲੇਸ਼ਣ ਜਿਹੜੇ ਸਾਡੇ ਦਰਸ਼ਕ ਜਾਂ ਸੁਣਨ ਵਾਲੇ ਸਰੋਤੇ ਹੈ, ਵਿਸ਼ਲੇਸ਼ਣ ਖਬਰ ਦਾ ਹੁਣ ਤੁਸੀਂ ਕਰਕੇ ਦਿਓ ਜੀ, ਕੀ ਗੱਲ ਹੈ?
ਵਰਕਰ ਤਾਂ ਵਿਚਾਰੇ ਵਰਕਰ ਹੁੰਦੇ ਆ।
ਬਿਲਕੁਲ ਜੀ।
ਵਰਕਰਾਂ ਨੇ ਤਾਂ ਦਰੀਆਂ ਵਿਛਾਉਣੀਆਂ ਹੁੰਦੀਆਂ, ਵਰਕਰਾਂ ਨੇ ਰੈਲੀਆਂ ਦੇ ਵਿੱਚ ਜਾ ਕੇ ਬੰਦੇ ਲੈ ਜਾਣੇ ਹੁੰਦੇ ਆ, ਵਰਕਰਾਂ ਨੇ ਇੱਥੇ ਪਾਣੀ ਪਿਆਉਣਾ ਹੁੰਦਾ। ਤੇ ਜਦੋਂ ਵਰਕਰ ਸਰਕਾਰ ਬਣ ਜਾਂਦੇ, ਉਦੋਂ ਵਰਕਰਾਂ ਦੇ ਪੈਂਦੇ ਆ ਧੱਕੇ।
ਧੱਕੇ ਪੈਂਦੇ, ਬਿਲਕੁਲ ਜੀ।
ਉਦੋਂ ਫਿਰ ਵਰਕਰਾਂ ਦੀ ਥਾਂ ਦੇ ਉੱਤੇ ਆ ਜਾਂਦੇ ਹੁੰਦੇ ਆ ਸੱਤਾ ਦੇ ਦਲਾਲ।
ਦਲਾਲ।
ਉਹ ਸੱਤਾ ਦੇ ਦਲਾਲ ਜਦੋਂ ਆ ਜਾਂਦੇ ਆ, ਵਰਕਰਾਂ ਨੂੰ ਕੋਈ ਪੁੱਛਦਾ ਨਹੀਂ, ਦਰੀਆਂ ਵਿਛਾਉਣ ਵਾਲੇ ਖੜੇ ਰਹਿੰਦੇ ਆ।
ਮੇਰੇ ਬਹੁਤ ਸਮਾਂ ਪਹਿਲਾਂ ਨਾ ਇੱਕ ਵਾਰੀ ਇੱਕ ਕਹਾਣੀ ਆਈ ਸੀ ਇੱਕ ਅਖਬਾਰ ਦੇ ਵਿੱਚ, ਕਹਾਣੀ ਨਹੀਂ ਕਵਿਤਾ ਸੀ ਉਹ, ਖੁੱਲੀ ਕਵਿਤਾ ਸੀ ਕਿ ਜਗੀਰਾ ਮੂਵੀ ਚੋਂ ਰਹਿ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਜਗੀਰਾ ਮੂਵੀ ਚੋਂ ਰਹਿ ਗਿਆ। ਠੀਕ ਹੈ ਜੀ।
ਹਾਂ, ਉਹ ਜਗੀਰਾ ਮੂਵੀ ਚੋਂ ਜਿਹੜਾ ਰਹਿ ਗਿਆ ਸੀ, ਉਹ ਕਾਂਗਰਸ ਪਾਰਟੀ ਦੇ ਜਾਂ ਦੂਜੀਆਂ ਪਾਰਟੀਆਂ ਦੇ ਜਿਹੜੇ ਆ ਉਹਨਾਂ ਦੇ ਵਰਕਰਾਂ ਤੇ ਉਹਨਾਂ ਤੇ ਵੀ ਲਾਗੂ ਹੁੰਦੀ ਹੈ।
ਜੀ।
ਜਗੀਰਾ ਕਿਸੇ ਦੇ ਸੀਰੀ ਲੱਗਿਆ ਹੁੰਦਾ ਹੈ, ਖੇਤ ਮਜ਼ਦੂਰ ਹੈ, ਤੇ ਉਹ ਕਿਉਂਕਿ ਲੰਬੇ ਸਮੇਂ ਤੋਂ ਪਹਿਲਾਂ ਉਹਦਾ ਬਾਪ ਸੀਰੀ ਲੱਗਿਆ ਹੁੰਦਾ ਸੀ, ਫਿਰ ਬਾਪ ਜਦੋਂ ਬਜ਼ੁਰਗ ਹੋ ਗਿਆ ਉਹ ਸੀਰੀ ਲੱਗ ਗਿਆ।
ਠੀਕ ਹੈ ਜੀ।
ਸੀਰੀ ਲੱਗਣ ਤੋਂ ਬਾਅਦ ਉਹ ਜਿਹੜਾ ਜ਼ਿਮੀਂਦਾਰ ਜਿਹਦੇ ਨਾਲ ਉਹ ਕੰਮ ਕਰਦਾ ਹੁੰਦਾ ਸੀ, ਉਹ ਉਹਦੇ ਘਰ ਵਾਲੀ ਨੂੰ ਭਾਬੀ ਕਹਿੰਦਾ, ਛੋਟਾ ਸੀ ਉਹ ਤੋਂ ਜ਼ਿਮੀਂਦਾਰ ਤੋਂ, ਤੇ ਜਿਹੜਾ ਜ਼ਿਮੀਂਦਾਰ ਦਾ ਮੁੰਡਾ ਸੀ ਉਹ ਜਗੀਰੇ ਨੂੰ ਚਾਚਾ ਕਹਿੰਦਾ।
ਜੀ। ਚਾਚਾ।
ਚਾਚਾ ਕਹਿੰਦਾ ਤੇ ਮੁੰਡੇ ਦਾ ਜਵਾਨ ਹੋ ਗਿਆ ਮੁੰਡਾ, ਤੇ ਮੁੰਡੇ ਦਾ ਵਿਆਹ ਰੱਖਤਾ। ਤੇ ਜਦੋਂ ਵਿਆਹ ਰੱਖਤਾ ਤੇ ਫਿਰ ਵਿਆਹ ਉਦੋਂ ਜਿਵੇਂ ਪਿੰਡਾਂ 'ਚ ਵਿਆਹ ਹੁੰਦੇ ਆ, ਉਹਦੇ ਵਾਸਤੇ ਪੂਰੀ ਤਿਆਰੀ ਕਰਨੀ ਪੈਂਦੀ ਹੈ, ਕਿੱਧਰੋਂ ਲੱਕੜਾਂ ਲਿਆਓ ਜੀ, ਕੜਾਹੀ ਚੜੂਗੀ, ਫਿਰ ਆਪਾਂ ਆਹ ਕੰਮ ਕਰਨਾ, ਆਪਾਂ ਇਹ ਕਰਨਾ, ਰੰਗ ਰੋਗਨ ਕਰਾਉਣਾ ਘਰ ਨੂੰ ਵਗੈਰਾ ਵਗੈਰਾ। ਤੇ ਜਗੀਰਾ ਜਿਹੜਾ ਹੈਗਾ ਸੀ ਜੀ, ਉਹ ਮੂਹਰੇ ਹੋ ਕੇ ਭੱਜ ਭੱਜ ਕੇ ਕੰਮ ਕਰੇ, ਮੇਰੇ ਭਤੀਜੇ ਦਾ ਵਿਆਹ ਹੈ।
ਜੀ।
ਤੇ ਜਗੀਰੇ ਨੇ ਕੱਪੜੇ ਵੀ ਸਵਾ ਲਏ ਆਪਦੇ ਨਵੇਂ ਵੀ ਬਰਾਤ ਜਾਵਾਂਗੇ।
ਜੀ।
ਤੇ ਜਿੱਦਾਂ ਬਰਾਤ ਜਾਣੀ ਸੀ ਪ੍ਰਵਿੰਦਰ, ਉਦੋਂ ਮਤਲਬ ਮੂਵੀ ਵਾਲਾ ਵੀ ਆ ਗਿਆ।
ਬਿਲਕੁਲ ਜੀ।
ਉਹ ਵੀਡੀਓ ਬਣਾਉਂਦੇ ਹੁੰਦੇ ਸੀ।
ਬਿਲਕੁਲ ਜੀ।
ਹੁਣ ਤਾਂ ਮਤਲਬ ਹਰੇਕ ਕੋਲ ਹੀ ਕੈਮਰਾ ਹੁੰਦੀ ਸੀ, ਮਤਲਬ ਹੁੰਦੇ ਬਾਹਰੋਂ ਲੈ ਕੇ ਆਉਂਦੇ।
ਕੈਮਰੇ ਆ, ਬਿਲਕੁਲ ਜੀ। ਬਿਲਕੁਲ ਜੀ।
ਤੇ ਜਦੋਂ ਮੂਵੀ ਵਾਲਾ ਵੀ ਆ ਗਿਆ ਤੇ ਜਗੀਰਾ ਵੀ ਮਤਲਬ ਜਿਹੜਾ ਹੈ ਉਹ ਖੜ ਗਿਆ ਆਕੜ ਕੇ।
ਪਾਵਰ ਚ ਹੋ ਗਿਆ ਜੀ,
ਤੇ ਫਿਰ ਮੁੰਡੇ ਦਾ ਪਿਓ ਕਹਿੰਦਾ ਜਗੀਰਿਆ ਮੂਵੀ ਬਣਦੀ ਆ, ਤੂੰ ਥੋੜਾ ਜਿਹਾ ਪਾਸੇ ਹੋ।
ਪਾਸੇ ਹੋ।
ਉਹਨੂੰ ਪਾਸੇ ਕਰਤਾ ਜਗੀਰੇ ਨੂੰ, ਤਾਂ ਇਹ ਸੀ ਤੈਨੂੰ ਬਰਾਤ ਤੇ ਲੈ ਗਏ ਨੇ, ਤੂੰ ਕਹਿੰਦਾ ਘਰ ਸੰਭਾਲੀ। ਤੇ ਜਗੀਰਾ ਫਿਰ ਮਤਲਬ ਵਿਚਾਰਾ ਤੂੜੀ ਵਾਲੇ ਕੋਠੇ 'ਚ ਵੜ ਕੇ ਤੇ ਹੁਬਕੇ ਹੁਬਕੇ ਰੋਂਦਾ ਹੈ।
ਰੋਂਦਾ ਹੈ।
ਤੇ ਉਹ ਕਿਸੇ ਨੇ ਫਿਰ ਜਿਹੜਾ ਕਵੀ ਨੇ ਕਵਿਤਾ ਲਿਖੀ ਸੀ ਤੇ ਜਗੀਰਾ ਮੂਵੀ 'ਚੋਂ ਰਹਿ ਗਿਆ। ਇਹ ਜਿਹੜੇ ਵਰਕਰ ਹੈ ਨਾ ਪਾਰਟੀਆਂ ਦੇ, ਇਹ ਤਾਂ ਵਿਚਾਰੇ ਜਗੀਰੇ ਹੈ।
ਜਗੀਰੇ ਹੈ, ਬਿਲਕੁਲ।
ਇਹ ਤਾਂ ਮੂਵੀ 'ਚ ਰਹਿ ਜਾਂਦੇ, ਇਹਨਾਂ ਨੂੰ ਤਾਂ ਪਾਸੇ ਕਰ ਦਿੰਦੇ ਆ। ਉਸ ਵੇਲੇ ਤਾਂ ਜਦੋਂ ਸਰਕਾਰਾਂ ਬਣ ਜਾਂਦੀਆਂ, ਬੰਦੇ ਹੋਰ ਦੀ ਹੋਰ ਹੀ ਆ ਜਾਂਦੇ।
ਹੋਰ ਆ ਜਾਂਦੇ ਆ, ਬਿਲਕੁਲ ਜੀ।
ਹੁਣ ਹੋਇਆ ਕੀ ਕਿ ਕਾਂਗਰਸ ਪਾਰਟੀ ਨੇ 2002 ਚ ਸਰਕਾਰ ਬਣਾ ਲਈ ਤੇ ਫਿਰ 2002 ਤੋਂ ਬਾਅਦ 2007 ਚ ਸਰਕਾਰ ਕਾਂਗਰਸ ਹਾਰ ਗਈ ਤੇ 10 ਦੇ ਵਿੱਚ ਹਾਰ ਗਈ।
ਜੀ।
17 ਚ ਫਿਰ ਕਾਂਗਰਸ ਦੀ ਸਰਕਾਰ ਬਣ ਗਈ ਸੀ। ਉਹ ਤੋਂ ਬਾਅਦ ਫਿਰ ਘੋਟੋ ਘੋਟੀ ਹੋ ਗਈ ਕਾਂਗਰਸ ਉਹ ਇਹਨਾਂ ਨੇ ਆਪਦੀ ਖੇਡ ਖਰਾਬ ਕਰ ਲਈ ਤੇ 22 ਦੇ ਵਿੱਚ ਆ ਕੇ ਚੰਗੀ ਭਲੀ ਇਹਨਾਂ ਦੀ ਵਧੀਆ ਪਰਫਾਰਮੈਂਸ ਹੋਣੀ ਸੀ, ਇਹਨਾਂ ਨੇ ਆਪਦੀ ਆਪ ਕੰਮ ਖਰਾਬ ਕਰ ਲਿਆ, ਦਿੱਲੀ ਵਾਲਿਆਂ ਨੇ ਕਰਤਾ ਖਰਾਬ।
ਬਿਲਕੁਲ, ਹੋ ਗਏ ਜੀ। ਕਰਤਾ, ਬਿਲਕੁਲ ਜੀ, ਬਿਲਕੁਲ।
ਆਹ ਦਿੱਲੀ ਵਾਲੀ ਬੜੀ ਪ੍ਰੋਬਲਮ ਆ, ਹੁਣ ਆਮ ਆਦਮੀ ਪਾਰਟੀ ਵਾਲਾ ਵੀ ਬੇੜਾ ਕਰਕੇ
ਦਿੱਲੀ ਵਾਲਿਆਂ ਨੇ ਕੀਤਾ। ਦਿੱਲੀ ਲੈ ਕੇ ਬੈਠੋ ਜੀ।
ਉਹ ਦਿੱਲੀ ਲੈ ਕੇ ਬਹਿੰਦੀ ਹੁੰਦੀ ਹੈ ਤੇ ਦਿੱਲੀ ਵਾਲੇ ਉੱਥੇ ਵੀ ਆ ਗਏ।
ਬਿਲਕੁਲ।
ਹੁਣ ਹੋਇਆ ਕੀ ਕਿ ਕਾਂਗਰਸ ਪਾਰਟੀ ਦੇ ਪਾਰਲੀਮੈਂਟ ਦੀਆਂ ਚੋਣਾਂ ਵੇਲੇ ਬਣ ਗਏ 7 ਮੈਂਬਰ ਪਾਰਲੀਮੈਂਟ।
ਜੀ।
ਤੇ ਕਾਂਗਰਸ ਵਾਲਿਆਂ ਨੂੰ ਹੋ ਗਿਆ ਵੀ ਉਹ ਚੜ੍ਹ ਗਈ ਦਿਮਾਗ ਨੂੰ ਸੱਤਾ ਵੀ ਹੁਣ ਤਾਂ ਆਪਾਂ ਬਣੇ ਪਏ ਇਹਨਾਂ ਨੇ ਜਿਹੜਾ ਕੰਮ ਕਰਨਾ ਸੀ ਉਹ ਕੰਮ ਕਰਨਾ ਛੱਡਤਾ।
ਬਣ ਗਏ ਆਪਾਂ ਤਾਂ ਜੀ।
ਪੈਨ ਪੰਜਾਬ ਕਾਂਗਰਸ ਦਾ ਕੋਈ ਵੀ ਲੀਡਰ ਹੈ ਨਹੀਂ।
ਜੀ ਜੀ।
ਦੇਖੋ ਹੁਣ ਇਸ ਵੇਲੇ ਕਾਂਗਰਸ ਪਾਰਟੀ ਦੇ ਉੱਭਰਦੇ ਲੀਡਰ ਹੈ ਉਹ ਤਿੰਨ ਚਾਰ ਹੈ ਪੰਜਾਬ 'ਚ।
ਜੀ।
ਜੇ ਆਪਾਂ ਸਭ ਤੋਂ ਅਹਿਮ ਵੇਖੀਏ ਤਾਂ ਉਹਦਾ ਨਾਂ ਹੈਗਾ ਚਰਨਜੀਤ ਸਿੰਘ ਚੰਨੀ।
ਚੰਨੀ, ਬਿਲਕੁਲ ਜੀ।
ਕਿਉਂਕਿ ਚਰਨਜੀਤ ਸਿੰਘ ਚੰਨੀ ਪਹਿਲਾਂ ਮੁੱਖ ਮੰਤਰੀ ਰਹਿ ਚੁੱਕਿਆ, ਦਲਿਤ ਭਾਈਚਾਰੇ ਚੋਂ ਆਉਂਦਾ, ਉਹਨੇ PhD ਵੀ ਕਰ ਲਈ।
ਬਿਲਕੁਲ ਜੀ।
ਔਰ ਉਹ ਬੰਦਾ ਜਿਹੜਾ ਹੈਗਾ ਕਾਂਗਰਸ ਹਾਈ ਕਮਾਂਡ ਦੀ ਨਜ਼ਰ ਦੇ ਵਿੱਚ ਆ ਗਿਆ।
ਨਜ਼ਰ ਦੇ ਵਿੱਚ।
ਬੰਦੇ ਨੂੰ ਬੋਲਣ ਦਾ ਵੀ ਤੌਰ ਤਰੀਕਾ ਹੈ ਤੇ ਉਹਨੂੰ ਇਹ ਵੀ ਪਤਾ ਵੀ ਸਮਾਂ ਤੇ ਸਥਾਨ ਵੀ ਦੇਖਦਾ ਵੀ ਕਿਹੜੇ ਵੇਲੇ ਕੀ ਬੋਲਣਾ ਤੇ ਕਿਹੜੇ ਵੇਲੇ ਕੀ ਬੋਲਣਾ ਹੈ। ਤੁਸੀਂ ਦੇਖੋ ਜਦੋਂ ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਇਹ ਆਪਣਾ ਨਾ ਅਸੈਂਬਲੀ ਦੀਆਂ ਚੋਣਾਂ ਤੋਂ ਪਹਿਲਾਂ ਪ੍ਰਧਾਨ ਮੰਤਰੀ ਪੰਜਾਬ 'ਚ ਆਇਆ ਸੀ।
ਜੀ।
ਪ੍ਰਧਾਨ ਮੰਤਰੀ ਨੇ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੁਸੈਨੀ ਵਾਲੇ ਬਾਰਡਰ ਤੇ ਜਾਣਾ ਸੀਗਾ।
ਜਾਣਾ ਸੀਗਾ ਜੀ।
ਤੇ ਉਸੇ ਸਮੇਂ ਦੌਰਾਨ ਕਿਤੇ ਕਿਸਾਨਾਂ ਨੂੰ ਪਤਾ ਲੱਗ ਗਿਆ, ਕਿਸਾਨਾਂ ਨੇ ਮੂਹਰੇ ਆ ਕੇ ਕਿਸੇ ਹੋਰ ਮੁੱਦੇ ਨੂੰ ਲੈ ਕੇ ਉਹਨਾਂ ਨੇ ਸੜਕ ਰੋਕ ਲਈ।
ਜੀ।
ਪ੍ਰਧਾਨ ਮੰਤਰੀ ਸਾਹਿਬ ਨੂੰ ਰੁਕਣਾ ਪੈ ਗਿਆ ਤੇ ਪ੍ਰਧਾਨ ਮੰਤਰੀ ਨੇ ਇੱਥੇ ਬਠਿੰਡੇ ਹਵਾਈ ਅੱਡੇ ਦੇ ਉੱਤੇ ਆ ਕੇ ਕਹਿਤਾ ਸੀ ਮਨਪ੍ਰੀਤ ਬਾਦਲ ਨੂੰ ਕਿ ਤੇਰੇ ਮੁੱਖ ਮੰਤਰੀ ਨੂੰ ਦੱਸ ਨਹੀਂ, ਮੈਂ ਜਿਉਂਦਾ ਜਾਗਦਾ ਵਾਪਸ ਜਾ ਰਿਹਾ।
ਜੀ। ਵਾਪਸ ਜਾ ਰਹੇ ਹਾਂ।
ਤੇ ਫਿਰ ਚੰਨੀ ਨੇ ਜਵਾਬ ਦਿੱਤਾ ਸੀ, ਕਹਿੰਦਾ ਯਾਰ ਕਿਆ ਕਰ ਰਿਹਾ ਯਾਰ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਤੇਰੇ ਕਿਸੇ ਨੇ ਡਲੀ ਨਹੀਂ ਮਾਰੀ।
ਹਾਂ, ਬਿਲਕੁਲ ਜੀ।
ਤੇ ਮੈਂ ਐਵੇਂ ਆਪਦੇ ਲੋਕਾਂ ਦੇ ਉੱਤੇ ਗੋਲੀ ਚਲਾ ਦਾਂ, ਮੈਂ ਥੋੜੀ ਕਿਸਾਨਾਂ ਤੇ ਗੋਲੀ ਚਲਾਈ।
ਗੋਲੀ ਚਲਾ ਦੇਣਾ, ਗੋਲੀ ਬੱਲੇ ਬੱਲੇ ਹੋਈ ਹੈ, ਬਿਲਕੁਲ ਜੀ।
ਉਹਦੇ ਨਾਲ ਮਤਲਬ ਉਹਦੀ ਬੱਲੇ ਬੱਲੇ ਹੋ ਗਈ। ਚਲੋ 111 ਦਿਨ ਉਹਨੂੰ ਮੌਕਾ ਮਿਲਿਆ, ਉਹਦੀ ਇੰਨਾ ਬਦਨਾਮੀ ਵੀ ਹੋਈ ਕਿਸੇ ਰਿਸ਼ਤੇਦਾਰ ਦੀ ਵਜ੍ਹਾ ਕਾਰਨ, ਪਰ ਉਹ ਕਦੇ ਬੱਕਰੀ ਝੋਲੀ, ਕਦੇ ਉਹਨੇ ਪਟਾਕਾ ਲਾ ਲਿਆ, ਉਹ ਸਾਰਾ ਮਤਲਬ ਲੋਕਾਂ ਦੇ ਵਿੱਚ ਰਿਹਾ, ਚਰਚਾ ਦੇ ਵਿੱਚ ਰਿਹਾ।
ਬਿਲਕੁਲ ਜੀ। ਆ ਫੇਮਸ ਰਿਹਾ, ਫੇਮਸ ਰਿਹਾ ਲੋਕਾਂ ਦੇ ਵਿੱਚ, ਚਰਚਾ ਦੇ ਵਿੱਚ।
ਅੱਜ ਕੱਲ੍ਹ ਚੰਨੀ ਸਾਹਿਬ ਨੇ ਆਪਦਾ ਵੀਡੀਓ ਆਪਣਾ ਚੈਨਲ ਵੀ ਸ਼ੁਰੂ ਕਰ ਲਿਆ, ਚੈਨਲ ਦੇ ਵਿੱਚ ਵੀ ਗੱਲ ਕਰਦੇ।
ਚੈਨਲ। ਅੱਛਾ ਜੀ।
ਹੁਣ ਆਪਣੇ ਪੱਤਰਕਾਰਾਂ ਦੇ ਉੱਤੇ ਜਿਹੜੇ ਪਰਚੇ ਪੁਰਚੇ ਦਰਜ ਹੋਏ ਆ, ਉਹਦੇ 'ਚ ਕਹਿੰਦੇ ਵੀ ਚਰਨਜੀਤ ਸਿੰਘ ਚੰਨੀ ਨੇ ਬੜੇ ਵਧੀਆ ਤਰੀਕੇ ਦੇ ਨਾਲ ਉਹਨੇ ਆਪਣਾ ਮਾਮਲਾ ਪੇਸ਼ ਕੀਤਾ।
ਹਾਂ, ਕੱਲ ਬਿਲਕੁਲ ਬੋਲੇ ਬੋਲੇ ਬੜੇ ਵਧੀਆ, ਬਿਲਕੁਲ ਪੇਸ਼ ਕੀਤਾ, ਬਿਲਕੁਲ
ਲਓ ਜੀ, ਚਰਨਜੀਤ ਸਿੰਘ ਚੰਨੀ CWC ਦਾ ਵੀ ਉਹ ਇਨਵਾਈਟੀ ਮੈਂਬਰ ਹੈ।
ਜੀ।
ਦੂਜੇ CWC ਦੇ ਇਨਵਾਈਟੀ ਮੈਂਬਰ ਹੈਗੇ ਆਪਣੇ ਸੁਖਜਿੰਦਰ ਸਿੰਘ ਰੰਧਾਵਾ।
ਰੰਧਾਵਾ ਸਾਹਿਬ, ਠੀਕ ਹੈ ਜੀ।
ਤੇ ਰੰਧਾਵਾ ਸਾਹਿਬ ਉਦੋਂ ਮੁੱਖ ਮੰਤਰੀ ਬਣਦੇ ਬਣਦੇ ਰਹਿ ਗਏ ਸੀ ਤੇ ਡਿਪਟੀ ਮੁੱਖ ਮੰਤਰੀ ਹੈ।
ਜੀ।
ਰੰਧਾਵਾ ਸਾਹਿਬ ਦੇ ਪਿਤਾ ਜੀ ਸਰਦਾਰ ਸੰਤੋਖ ਸਿੰਘ ਰੰਧਾਵਾ ਪ੍ਰਦੇਸ਼ ਕਾਂਗਰਸ ਕਮੇਟੀ ਦੇ ਰਹੇ ਆ ਪ੍ਰਧਾਨ।
ਜੀ।
ਤੇ ਹੁਣ ਉਹ ਵੀ ਆਪਣੇ ਆਪ ਨੂੰ ਕਹਿੰਦੇ ਆ ਵੀ ਮੈਂ ਭਾਈ ਮੈਂ ਵੀ ਹੈਗਾ।
ਮੈਂ ਵੀ ਮੁੱਖ ਮੰਤਰੀ।
ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਤਾਂ ਬਾਹਲੇ ਲੰਬੇ ਸਮੇਂ ਤੋਂ ਸੋਚੀ ਜਾਂਦਾ ਵੀ ਯਾਰ ਆਪਾਂ ਤਾਂ ਮੁੱਖ ਮੰਤਰੀ ਬਣਨਾ ਹੀ ਬਣਨਾ।
ਮੁੱਖ ਮੰਤਰੀ ਪੱਕੇ ਪੱਕੇ ਹੈ,
ਹਾਂ, ਇੱਕ ਵਾਰੀ ਉਹ ਬਣਦਾ ਬਣਦਾ ਰਹਿ ਗਿਆ, ਉਦੋਂ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਸੀ, ਉਹਨੇ ਆਪਦੀ ਪੈਰ ਕੁਹਾੜੀ ਆਪ ਹੀ ਮਾਰ ਲਈ 2014 ਚ, ਕਿਉਂਕਿ ਉਹਨੇ ਕਿਹਾ ਵੀ ਮੈਂ ਕੈਪਟਨ ਅਮਰਿੰਦਰ ਸਿੰਘ ਦੀ ਨਾ ਪੱਕੇ ਤੌਰ ਤੇ ਮੰਜੀ ਠੋਕਦਾ।
ਆਪ ਹੀ ਮਾਰ ਲਏ 14 ਮੰਜੀ ਤੋਂ, ਬਿਲਕੁਲ ਜੀ।
ਤੇ ਉਹਨੇ ਸੋਨੀਆ ਗਾਂਧੀ ਨੂੰ, ਰਾਹੁਲ ਗਾਂਧੀ ਨੂੰ ਕਹਿੰਦਾ ਯਾਰ ਐਂ ਕਰੋ ਤੁਸੀਂ ਅੰਮ੍ਰਿਤਸਰ ਤੇ ਜੇਤਲੀ ਆ ਗਏ ਤੇ ਜੇਤਲੀ ਦੇ ਮੁਕਾਬਲੇ ਤੇ ਇਹਨੂੰ ਲੜਾ ਦਿਓ।
ਇਹਨੂੰ ਲੜਾ ਦਿਓ, ਬਿਲਕੁਲ ਜੀ।
ਉਹ ਪਹਿਲਾਂ ਰਾਹੁਲ ਗਾਂਧੀ ਨੂੰ ਤਾਂ ਉਹਨੇ ਜਵਾਬ ਦਿੱਤਾ ਕੈਪਟਨ ਅਮਰਿੰਦਰ ਸਿੰਘ ਨੇ, ਜਦੋਂ ਸੋਨੀਆ ਗਾਂਧੀ ਨੇ ਕਿਹਾ ਉਹ ਕਹਿੰਦੇ ਚਲੋ ਲੜ ਲੈਂਦੇ ਆ, ਤੇ ਉਹਨੇ ਲੜਾਈ ਇਹੋ ਜਿਹੀ ਲੜੀ ਜੋ ਜੇਤਲੀ ਹਾਰ ਗਿਆ ਤੇ ਕੈਪਟਨ ਜਿੱਤ ਗਿਆ। ਤੇ ਕੈਪਟਨ ਫਿਰ ਜਿਵੇਂ ਢੁੱਡਾ ਮਾਰਦੇ ਹੁੰਦੇ ਆ ਪਿੰਡ ਦੇ ਵਿੱਚ ਕੋਈ, ਉਹਨੇ ਮਾਰੀ ਢੁੱਡ ਤੇ ਬਾਜਵਾ ਸਾਹਿਬ ਨੂੰ ਪਾਸੇ ਕਰਤਾ, ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਉਹ ਬਣ ਗਿਆ।
ਜੇਤਲੀ ਨੂੰ ਬੁੱਧੀ ਮੂੰਹ ਮਾਰਿਆ। ਹਾਂ, ਬਿਲਕੁਲ ਜੀ। ਪ੍ਰਧਾਨ ਆਪ ਬਣ ਗਿਆ, ਬਿਲਕੁਲ ਜੀ।
ਉਦੋਂ ਬਾਅਦ ਉਹਨੇ ਮੁੱਖ ਮੰਤਰੀ ਵਾਸਤੇ ਆਪਦਾ ਦਾਅਵਾ ਪੇਸ਼ ਕਰਤਾ ਤੇ 17 ਚੋਂ ਮੁੱਖ ਮੰਤਰੀ ਵੀ ਬਣ ਗਿਆ, ਉਦੋਂ ਦਾ ਰਹਿ ਗਿਆ, ਜਗੀਰਾ ਮੂਵੀ ਚੋਂ ਰਿਹਾ ਵਾ ਉਹਦਾ।
ਮੁੱਖ ਜੀ ਰਹਿ ਗਿਆ, ਮੰਜੂ ਦਾ ਰਿਹਾ ਹੈ।
ਹੁਣ ਉਹ ਕਹਿੰਦਾ ਯਾਰ ਮੈਨੂੰ ਬਣਾਓ, ਮੈਂ ਵੀ ਮੇਰਾ ਵੀ ਮੈਂ ਹੁਣ ਵਿਰੋਧੀ ਧਿਰ ਦਾ ਆਗੂ ਆਇਆ, ਉਹ ਤੋਂ ਬਾਅਦ ਤਾਂ ਮੈਂ ਬੁੱਢਾ ਹੋ ਜੂ, ਫਿਰ ਮੈਂ ਬਣਨਾ ਹੀ ਨਹੀਂ।
ਜੀ। ਬਿਲਕੁਲ ਜੀ।
ਤੇ ਆਪਣੇ ਇਹਨਾਂ ਨੂੰ ਤੁਸੀਂ ਦੇਖ ਹੀ ਲਿਆ ਸੀ ਕਰੀ ਰਾਜਾ ਵੜਿੰਗ ਸਾਹਿਬ ਨੂੰ, ਜਦੋਂ ਕਹਿੰਦਾ ਸੀ ਉਹ ਰੰਧਾਵਾ, ਉਹ ਬਾਜਵਾ ਸਾਹਿਬ, ਉਹ ਤੁਸੀਂ ਤਾਂ ਤੇ ਮੇਰੀ ਤਾਂ ਉਮਰ 45 ਸਾਲ ਹੈ, ਉਹਨੇ ਵੀ ਮੈਂ ਮੁੱਖ ਮੰਤਰੀ ਬਣਨਾ।
ਹਾਂ, ਵੱਡਾ, ਹਾਂ, ਬਿਲਕੁਲ ਜੀ। ਉੱਚੀ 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 ਬਾਹਾਂ ਕਰਕੇ, ਹਾਂ, ਚੱਕਤਾ। ਹਾਂ, ਬਿਲਕੁਲ ਜੀ। ਹਾਂ, ਬਿਲਕੁਲ ਜੀ।
ਜਦੋਂ ਆ ਗੱਲ ਕਰਤੀ ਤੇ ਹੁਣ ਬਾਜਵਾ ਸਾਹਿਬ ਤਾਂ ਆਪਦੇ ਪਰ ਤੋਲੀ ਜਾਂਦੇ ਆ। ਰਾਜਾ ਹੈ ਵੀ ਮੈਂ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਹਾਂ। ਮੈਂ ਰਾਤ ਦੀ ਇੰਟਰਵਿਊ ਸੁਣੀ ਸੀ, ਉਹ ਕਹਿੰਦਾ ਜੀ 80 ਬੰਦੇ ਕੱਟਣੇ ਆ ਅਸੀਂ, 80 ਨਵੇਂ ਕੈਂਡੀਡੇਟ ਲੈ ਕੇ ਆਉਣੇ ਆ।
ਹਾਂ ਜੀ।
ਨਵੇਂ ਤਾਂ ਮੇਰੇ ਖਿਆਲ ਬਾਹਲੇ ਹੋ ਜਾਣਗੇ, 117 ਦੇ 17 ਹੀ ਹੋ ਜਾਣਗੇ, ਕਿਉਂਕਿ ਕਹਿੰਦੇ 34-35 ਸੀਟਾਂ ਜਿਹੜੀਆਂ ਆਪਣੀਆਂ ਹੈਗੀਆਂ ਉੱਥੇ ਤਾਂ ਕਹਿੰਦੇ ਕਾਂਗਰਸ ਪਾਰਟੀ ਕੋਲੇ ਕੋਈ ਕੈਂਡੀਡੇਟ ਹੀ ਹੈ ਨਹੀਂ।
ਮੈਂ ਆਪ ਕੈਂਡੀਡੇਟ ਹੈ ਨਹੀਂ।
ਪਹਿਲਾਂ ਤਾਂ ਇਹਨਾਂ ਨੂੰ ਉਹ ਭਾਲਣੇ ਪੈਣਗੇ, 35, 34, 35 ਤਾਂ ਉਹ ਹੋ ਗਏ।
ਜੀ ਜੀ।
ਫਿਰ ਉਸ ਤੋਂ ਬਾਅਦ ਜਿਹੜੇ ਹੈ ਕੁਝ ਕਮਜ਼ੋਰ ਸੀਟਾਂ ਉਹ ਹੋ ਗਏ, ਉਹਦਾ ਆਪਦੇ ਆਪ ਹੀ ਹੋ ਜਾਣੇ।
ਬਿਲਕੁਲ ਜੀ।
ਚਲੋ ਉਹ ਕਹਿੰਦੇ ਜੀ ਹੁਣ 80 ਕਾਪਾ ਕਰਨੇ ਆ। ਉਹਨੂੰ ਪੁੱਛਿਆ ਐਂਕਰ ਨੇ, ਉਹ ਕਹਿੰਦੇ ਤੁਸੀਂ ਐਂ ਦੱਸੋ ਵੀ ਐਂ ਬਦਲੇ ਜਾਣਗੇ ਯਾਰ?
ਰੰਧਾਵਾ ਸਾਹਿਬ ਤਾਂ ਕਹਿੰਦੇ ਆ ਵੀ, ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਤਾਂ ਕਹਿੰਦੇ ਆ ਵੀ 2-3% ਮਸਾਂ ਬਦਲੇ ਜਾਂਦੇ ਆ। ਉਹ ਕਹਿੰਦਾ ਜਦੋਂ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਜਾ ਕੇ ਕਨਵਿੰਸ ਕਰੂਗਾ, ਜਾ ਕੇ ਲਿਸਟ ਲੈ ਕੇ ਜਾਊਗਾ ਤੇ ਕਨਵਿੰਸ ਕਰਕੇ ਉਹ ਰਾਹੁਲ ਗਾਂਧੀ ਨੂੰ ਮਨਾ ਲੂਗਾ।
ਜੀ।
ਮੈਂ ਖਾੜਗੇ ਸਾਹਿਬ ਨੂੰ ਵੀ ਮਨਾ ਸਕਦਾ।
ਬਿਲਕੁਲ ਜੀ।
ਉਹ ਕਿ ਹੁਣ ਉਹ ਵੀ ਬਣ ਗਿਆ ਜੀ ਮੁੱਖ ਮੰਤਰੀ। ਤੇ ਰੰਧਾਵਾ ਸਾਹਿਬ ਫਿਰ ਜਿਹੜੇ ਹੈਗੇ ਜੀ, ਰੰਧਾਵਾ ਸਾਹਿਬ ਵੀ ਇੰਟਰਵਿਊਜ਼ ਕਰਨ ਲੱਗ ਗਏ ਵੀ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੂੰ ਕਰਦਾ ਹੁੰਦਾ ਨਾ, ਜਦੋਂ ਲੱਗ ਜੇ ਫਿਰ ਇੰਟਰਵਿਊਜ਼ ਕਰੀ ਜਾਂਦਾ ਹੁੰਦਾ।
ਜੀ। ਜੀ।
ਕਦੇ ਕਿਸੇ ਨੂੰ ਬੁਲਾ ਲਿਆ, ਕਦੇ ਕਿਸੇ ਨੂੰ ਬੁਲਾ ਲਿਆ। ਉਹ ਇੱਕ ਐਂਕਰ ਨੇ ਪੁੱਛ ਲਿਆ, ਉਹ ਕਹਿੰਦਾ ਜੀ ਮੈਨੂੰ ਐ ਲੱਗਦੀ ਵੀ ਤੁਹਾਡਾ ਜੀ ਵੀ ਕਰਦਾ ਵੀ ਤੁਸੀਂ ਮੁੱਖ ਮੰਤਰੀ ਬਣੋ। ਕਹਿੰਦਾ ਕਿਉਂ ਨਾ ਬਣ ਕਰੋ, ਮੇਰਾ ਪਿਓ ਵੱਡਾ ਲੀਡਰ ਰਿਹਾ ਤੇ ਮੈਂ ਕਿਉਂ ਨਾ ਬਣੂੰਗਾ, ਮੈਂ ਵੀ ਮੁੱਖ ਮੰਤਰੀ ਬਣਨ ਦਾ ਦਾਅਵੇਦਾਰ ਹਾਂ।
ਬਿਲਕੁਲ ਬਿਲਕੁਲ, ਮੈਂ ਕਿਉਂ ਨਾ ਬਣਾ,
ਲਓ ਜੀ, ਹੁਣ ਦਾਅਵੇਦਾਰ ਹੋ ਗਏ ਬਾਹਲੇ। ਉਧਰੋਂ ਤੁਹਾਡੇ ਕੀ ਹੈ, ਪੁੱਛ ਲਿਆ ਵੀ ਇਹ ਤਾਂ ਜੀ ਉਹ ਵੀ ਮੁੱਖ ਮੰਤਰੀ ਦਾ ਕੈਂਡੀਡੇਟ, ਰੰਧਾਵਾ ਸਾਹਿਬ ਮੁੱਖ ਮੰਤਰੀ ਦੇ ਕੈਂਡੀਡੇਟ, ਬਾਜਵਾ ਸਾਹਿਬ ਮੁੱਖ ਮੰਤਰੀ ਦੇ ਕੈਂਡੀਡੇਟ, ਤੇ ਚੰਨੀ ਸਾਹਿਬ ਮੁੱਖ ਮੰਤਰੀ ਦੇ ਕੈਂਡੀਡੇਟ, ਤੇ ਉਧਰੋਂ ਰਾਜਾ ਵੜਿੰਗ ਕੈਂਡੀਡੇਟ, ਐ ਪ੍ਰਗਟ ਸਿੰਘ ਵੀ ਹੈਗਾ, ਠੀਕ ਹੈ ਨਾ।
ਰਹਿ ਤਾਂ ਕੋਈ ਗਿਆ ਹੀ ਨਹੀਂ ਜੀ ਫਿਰ। ਜੀ। ਮੈਂ ਉਹ ਕਹਿੰਦਾ ਵੀ ਰਹਿ ਤਾਂ ਕੋਈ ਗਿਆ ਹੀ ਨਹੀਂ ਜੀ ਫਿਰ।
ਦੂਜੇ ਪਾਸੇ ਰਾਣਾ ਗੁਰਜੀਤ ਸਿੰਘ ਵੀ ਹੈਗੇ, ਉਹ ਰਾਣਾ ਗੁਰਜੀਤ ਸਿੰਘ ਵੀ ਉਹ ਕਹਿੰਦਾ ਯਾਰ ਮੈਂ ਵੀ ਹੈਗਾ, ਤੇ ਬਾਹਲੇ ਫਿਰਦੇ ਆ ਤੁਰੇ।
ਬਿਲਕੁਲ ਜੀ। ਜੀ।
ਤੇ ਉਹ ਹੁਣ ਰਾਜਾ ਵੜਿੰਗ ਨੂੰ ਪੁੱਛਿਆ ਵੀ ਤੂੰ ਕੀ ਕਹਿੰਦਾ? ਰਾਜਾ ਵੜਿੰਗ ਕਹਿੰਦਾ ਜੀ ਜੋ ਹਾਈ ਕਮਾਂਡ ਨੇ ਬਣਾਉਣਾ, ਅਸੀਂ ਥੋੜਾ ਬਣਾਉਣਾ।
ਅਸੀਂ ਥੋੜੇ ਹੋਣਾ
ਉਹ ਕਹਿੰਦਾ ਦੇਖੋ ਜਿਹੜਾ ਬੰਦਾ ਕਹੂਗਾ ਨਾ ਵੀ ਮੈਂ ਮੁੱਖ ਮੰਤਰੀ ਬਣਨਾ, ਲਓ ਜੀ ਮੈਂ ਤਾਂ ਉਹ ਨਹੀਂ ਬਣ ਸਕਦਾ, ਉਹ ਨਹੀਂ ਬਣੂਗਾ।
ਜੀ। ਜੀ ਜੀ।
ਫਿਰ ਤਾਂ ਇਹਦਾ ਮਤਲਬ ਰਾਜੇ ਦੇ ਚਾਂਸਸ ਵੀ ਨਹੀਂ ਬਣਦੇ, ਕਿਉਂਕਿ ਰਾਜਾ ਵੜਿੰਗ ਵੀ ਕਹਿੰਦਾ ਵੀ ਤੁਸੀਂ ਵੀ ਉਹਨੇ, ਮੈਂ ਤਾਂ ਹੈਗਾ ਹੀ ਹੈਗਾ 45 ਸਾਲ ਦਾ।
ਰਾਜਾ ਬਿਲਕੁਲ ਜੀ ਹੈਗੇ ਆ ਜੀ।
ਫਿਰ ਜਿਹੜਾ ਹੈਗਾ ਇਹ ਤਾਂ ਜਿਹੜੇ ਸਾਰੇ ਰਹਿਣਗੇ ਤੇ ਫਿਰ ਮੁੱਖ ਮੰਤਰੀ ਕਿਹਨੂੰ ਬਣਾਉਣਾ? ਮੇਰੇ ਖਿਆਲ ਡੈਪੂਟੇਸ਼ਨ ਤੇ ਲਿਆਉਣਾ ਪਊ ਬਾਹਰੋਂ ਕੋਈ, ਠੀਕ ਹੈ ਨਾ।
ਲਿਆਉਣਾ ਇਹੀ ਲੱਗਦਾ ਜੀ ਹਾਲਾਤ ਤਾਂ
ਇਹ ਮਤਲਬ ਇਹ ਵੀ ਸੂਤ ਨਾ ਪਤਾਨ, ਇੱਕ ਆਪਣੇ ਕਹਾਵਤ ਹੋਰ ਆ ਵੀ ਸੂਤ ਨਾ ਪਤਾਨ ਤੇ ਜਲਾਹੇ ਨਾ ਠੈਂਗੋ ਠੈਂਗੀ, ਇਹ ਘੋਟੋ ਘੋਟੀ ਹੋਈ ਜਾਂਦੀ ਆ।
ਡੈਂਗੋ ਠੈਂਗੇ ਉਹ ਬਿਲਕੁਲ ਜੀ।
ਪਤੰਦਰੋਂ ਪਹਿਲਾਂ ਤੁਸੀਂ ਆਪਦੇ ਵਾਸਤੇ ਕੈਂਡੀਡੇਟ ਤਾਂ ਭਾਲ ਲਓ, 117 ਸੀਟਾਂ ਵਾਲੇ, 117 ਸੀਟਾਂ ਦੇ ਕੈਂਡੀਡੇਟ ਭਾਲ ਲਓ, ਮਾਹੌਲ ਜਿਹਾ ਬਣਾ ਲਓ ਵੀ ਆਪ ਉਹ ਜਿੱਤ ਲੂਗਾ।
ਜੀ ਬਣਾ ਲਓ, ਬਿਲਕੁਲ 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 ਜੀ।
ਆਪਣੀ ਤਾਂ ਜ਼ਮਾਨਤ ਜ਼ਬਤ ਹੋ ਗਈ ਯਾਰ ਤਰਨ ਤਾਰਨ ਤੋਂ, ਜਿਨ੍ਹਾਂ ਦੀ ਜ਼ਮਾਨਤ ਜ਼ਬਤ ਹੋ ਗਈ ਉਹ ਕਹਿੰਦੇ ਅਸੀਂ ਯਾਰ ਸਰਕਾਰ ਉਹਨੇ ਮੁੱਖ ਮੰਤਰੀ ਮੈਂ ਬਣਨਾ, ਮੈਂ ਬਣਨਾ।
ਹਾਂ ਦੇ ਹਾਲਾਤ ਜਿਹੜੇ ਹਾਲਾਤ ਹੋਏ ਵੇ।
ਮੈਨੂੰ ਲੱਗਦੀ ਹੈ ਉਹ ਨਾ ਕਹਿੰਦੇ ਇੱਕ ਗਰੀਬ ਜਿਹੇ ਘਰ ਦੇ ਵਿੱਚ ਜਵਾਕ ਪੈਦਾ ਹੋ ਗਿਆ, ਵਿਆਹ ਵੂ ਮੁੰਡਿਆਂ ਦਾ ਹੋਇਆ ਨਹੀਂ ਸੀ, ਕਿਤੇ ਹੋਇਆ ਸੀ ਵਿਆਹ, ਉਹਦੇ ਮੁੰਡਾ ਪੈਦਾ ਤੇ ਉਹਨੇ ਚੱਕ ਚੱਕ ਲੈਣ ਬੱਚੇ ਨੂੰ, ਕਹਿੰਦੇ ਉਹ ਚੁੰਮ ਲਏ ਪਤੰਦਰਾਂ ਨੇ ਚੁੰਮ ਚੁੰਮ ਕੇ ਜਵਾਕ ਮਾਰਤਾ ਸੀ।
ਠੀਕ ਹੈ ਜੀ। ਮਾਰਤਾ ਜੀ।
ਇਹ ਮੈਨੂੰ ਲੱਗਦੀ ਹੈ ਵੀ ਇਹ ਮੁੱਖ ਮੰਤਰੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਰਾ ਕੁਝ ਕੰਮ ਖਤਮ ਹੋ ਗਿਆ।
ਸਾਰਾ ਨਿਬੇੜ ਲਿਆ,
ਸਰਕਾਰ ਬਣਨ ਤੋਂ ਪਹਿਲਾਂ ਪਹਿਲਾਂ ਮੈਨੂੰ ਲੱਗਦੀ ਹੈ ਕਾਂਗਰਸ ਨੂੰ ਸਮੇਟ ਆਪਣਾ ਕੀਰਤਨ ਪੜ੍ਹ ਦੇਣਗੇ, ਕੀਰਤਨ 16 ਵਾਲਾ।
ਮਤਲਬ ਨਿਬੇੜ ਦੇਣਗੇ ਕੰਮ ਜੀ। ਕਿ ਜਿਹੜੇ ਹਾਲਾਤ ਆ ਉਹ ਤਾਂ ਪੜ੍ਹਨ ਵਾਲੇ ਲੱਗਦੇ ਇਹਨਾਂ ਦੇ ਜੀ।
ਹਾਂਜੀ ਹਾਂਜੀ ਹਾਂਜੀ।
ਦੂਜੀ ਢਿੱਲੋਂ ਸਾਹਿਬ ਖਬਰ ਮੇਰੇ ਕੋਲੇ, ਪੁਲਿਸ ਨੇ ਇੱਕ ਮਸ਼ੀਨ ਲੱਭੀ ਹੈ ਜੀ, ਕਹਿੰਦੇ ਨਾਕ ਤੱਕ ਦੱਸ ਦਿੰਦੀ ਹੈ ਜੀ। ਉਹ ਕਿਹੋ ਜਿਹੀ ਮਸ਼ੀਨ ਹੈ ਜੀ, ਉਹਦੇ ਬਾਰੇ ਵੀ ਮਾੜਾ ਦਰਸ਼ਕਾਂ ਨੂੰ ਦੱਸੋ ਸਾਡੇ।
ਮੇਰੇ ਖਿਆਲ ਮੁਤਾਬਕ ਦੁਨੀਆ ਦੇ ਲੋਕ ਹੱਸਦੇ ਹੋਣਗੇ ਵੀ ਭਾਰਤ ਦੇਸ਼ ਉਹ ਆ ਨਾ, ਮੇਰਾ ਭਾਰਤ ਮਹਾਨ ਹੈ, ਵੀ ਵਾਕਈ ਮਹਾਨ ਹੈ।
ਬਿਲਕੁਲ ਜੀ, ਮਹਾਨ ਆ ਬਿਲਕੁਲ। ਹਾਂ
ਦੇਖੋ ਹਰ ਬੰਦੇ ਦੀ ਜਾਤ ਜਾਣਨ ਵਾਸਤੇ ਉਹਦਾ ਸਰਟੀਫਿਕੇਟ ਦੇਖਿਆ ਜਾਂਦਾ ਹੈ ਵੀ ਉਹਦੇ ਕੋਲੇ ਸ਼ਡਿਊਲ ਕਾਸਟ ਸਰਟੀਫਿਕੇਟ ਹੈ ਜਾਂ ਜਨਰਲ ਹੈ, ਕੀ ਹੈ, ਪੜ੍ਹਾਈ ਲਿਖਾਈ ਦੇਖੀ ਜਾਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ
ਸਕੂਲਾਂ ਦੇ ਵਿੱਚ ਜਾ ਕੇ ਦੇਖ ਲੈਂਦੇ ਆ ਵੀ ਭਾਈ ਇਹ ਜਨਰਲ ਕੈਟਾਗਰੀ ਦਾ, ਰਿਜ਼ਰਵ ਦਾ, ਬੈਕਵਰਡ ਕਲਾਸ ਦਾ, ਇਸ ਤਰ੍ਹਾਂ ਦੇਖਿਆ ਜਾਂਦਾ ਹੈ। ਫਿਰ ਆ ਗਏ ਵੀ ਕੁਝ ਲੋਕ ਬਾਹਰੋਂ ਆ ਗਏ, ਭਾਰਤ ਦੇ ਵਿੱਚ ਬਾਹਰੋਂ ਵਸਣ ਲੱਗੇ।
ਜੀ,
ਭਾਰਤੀ ਜਨਤਾ ਪਾਰਟੀ ਨੂੰ ਫੋਬੀਆ ਬੜਾ ਹੋਇਆ, ਕਹਿੰਦੇ ਜੀ ਘੁਸਪੈਠੀਏ ਬਹੁਤ ਆਏ ਬੈਠੇ।
ਬਿਲਕੁਲ ਜੀ, ਬਹੁਤ ਹੈ
ਹੁਣ ਤੁਸੀਂ ਇਹ ਦੇਖੋਗੇ ਬਿਹਾਰ ਦੇ ਵਿੱਚ SIR ਕੀਤੀ ਹੈ, ਸਪੈਸ਼ਲ ਇੰਟੈਂਸਿਵ ਰਿਵਿਊ ਵੋਟਾਂ ਦਾ, ਬਹੁਤ ਵੱਡੇ ਪੱਧਰ ਤੇ ਵੋਟਾਂ ਕੱਟਦੀਆਂ।
ਜੀ। ਜੀ।
ਪਰ ਪ੍ਰਵਿੰਦਰ ਜੀ, ਮਾਨਯੋਗ ਸਾਡੇ ਜਿਹੜੇ ਚੀਫ ਇਲੈਕਸ਼ਨ ਕਮਿਸ਼ਨਰ ਹੈ ਗਿਆਨੇਸ਼ ਕੁਮਾਰ, ਉਹਨਾਂ ਨੇ ਗਿਆਨੇਸ਼ ਕੁਮਾਰ ਨੇ ਤਾਂ ਦੱਸਿਆ ਨਹੀਂ ਵੀ ਘੁਸਪੈਠੀਏ ਕਿੰਨੇ ਸੀ ਉਹਦੇ ਚ।
ਜੀ। ਕਿੰਨੇ ਸੀ, ਬਿਲਕੁਲ।
ਘੁਸਪੈਠੀਏ ਤਾਂ ਦੱਸੇ ਨਹੀਂ ਕੋਈ, ਜੇ ਘੁਸਪੈਠੀਆ ਹੁੰਦਾ ਤਾਂ ਹੀ ਦੱਸਣ।
ਦੱਸਣਾ।
ਲਓ ਜੀ, ਹੁਣ ਕਹਿੰਦੇ ਯੂਪੀ 'ਚ ਚੋਣਾਂ ਹੋਣੀਆਂ।
ਠੀਕ ਹੈ ਜੀ।
ਯੂਪੀ ਦੇ ਵਿੱਚ ਵੀ ਲੱਗੇ ਪਏ ਆ ਵੀ ਵੱਡੇ ਪੱਧਰ ਤੇ ਕੱਟਣੀਆਂ ਜੀ, ਵੋਟਾਂ ਕੱਟਣੀਆਂ।
ਲੈ ਕੱਟਣੀ ਹੈ।
ਤੇ ਵੋਟਾਂ ਕੱਟਣ ਵਾਸਤੇ ਆਮ ਤੌਰ ਤੇ ਤਾਂ ਇਹਨਾਂ ਦੇ ਆਪਣੇ ਜਿਹੜੇ BLO ਜਾਂਦੇ ਹੁੰਦੇ ਆ ਜਾਂ ਉਹ ਜਾਂਦੇ ਹੁੰਦੇ ਆ ਵੀ ਭਾਈ ਤੁਸੀਂ ਆਪਣੀਆਂ ਦਿਓ ਅਰਜ਼ੀਆਂ ਉਰਜ਼ੀਆਂ, ਲੋਕਾਂ ਨੂੰ ਫਾਰਮ ਦਿੰਦੇ ਆ ਵੀ ਤੁਸੀਂ ਇਹ ਭਰੋ, ਤੇ ਫਿਰ ਉਹ ਬਹੁਤਿਆਂ ਤੋਂ ਤਾਂ ਫਾਰਮ ਹੀ ਨਹੀਂ ਭਰੀ ਜਾਂਦੇ।
ਜੀ। ਪਰ ਨਹੀਂ ਭਰੇ ਜਾਂਦੇ, ਬਿਲਕੁਲ
ਅੱਜ ਮੈਂ ਇੱਕ ਬਹੁਤ ਵੱਡੇ ਸੀਨੀਅਰ ਜਰਨਲਿਸਟ ਨੂੰ ਵੇਖ ਰਿਹਾ ਸੀ, ਸੁਣ ਰਿਹਾ ਸੀ, ਉਹ ਕਹਿੰਦਾ ਵੀ ਮੈਨੂੰ ਮੇਰੇ ਕੋਲੇ ਆ ਗਏ, ਉਹ ਮੈਨੂੰ ਕਹਿੰਦੇ ਜੀ ਭਰੋ ਫਾਰਮ, ਕਹਿੰਦਾ ਮੈਨੂੰ ਫਾਰਮ ਨਹੀਂ ਭਰਨਾ ਆਉਂਦਾ ਸੀ।
ਜੀ। ਜੀ।
ਫਿਰ ਕਹਿੰਦਾ ਮੈਨੂੰ ਉਹਨਾਂ ਨੇ ਇੱਕ ਵੀਡੀਓ ਦਿਖਾਈ ਵੀ ਆਹ ਵੀਡੀਓ ਦੇਖੋ ਜੀ, ਆਹ ਵੀਡੀਓ ਦੇ ਵਿੱਚ ਜਿਵੇਂ ਲਿਖਿਆ ਤੁਸੀਂ ਉਵੇਂ ਭਰ ਲਓ।
ਜੀ।
ਕਹਿੰਦਾ ਮੈਂ ਬਹੁਤ ਜ਼ੋਰ ਲਾ ਕੇ ਫਾਰਮ ਦਾ ਦਿੱਤਾ ਭਰ, ਪਰ ਮੈਨੂੰ ਨਹੀਂ ਯਕੀਨ ਕਿ ਮੇਰੀ ਵੋਟ ਬਣੂਗੀ, ਮੈਨੂੰ ਤਾਂ ਲੱਗਦਾ ਮੇਰੀ ਵੋਟ ਕੱਟੀ ਜਾਊ।
ਜੀ। ਬਿਲਕੁਲ ਜੀ।
ਮਤਲਬ ਐਡਾ ਕੰਪਲਿਕੇਟਡ ਮਾਮਲਾ ਹੈ ਕਿ ਵੋਟ ਕੱਟੀ ਜਾਊ। ਪਰ ਹੁਣ ਇਹਨਾਂ ਨੇ ਸੰਦ ਇੱਕ ਭਾਲ ਲਿਆ ਵਧੀਆ, ਕਹਿੰਦੇ ਵੀ ਹੁਣ ਆਪਾਂ ਇਹ ਵੇਖ ਲਾਂਗੇ ਵੀ ਬੰਦਾ ਜਿਹੜਾ ਹੈਗਾ ਇਹ ਲੋਕਲ ਹੈ ਕਿ ਬਾਹਰਲਾ ਹੈ, ਇਹ ਘੁਸਪੈਠੀਆ ਹੈ ਕਿ ਇਹ ਇੱਥੋਂ ਦਾ ਹੈ, ਇਹ ਭਾਰਤ ਦਾ ਨਾਗਰਿਕ ਹੈ ਕਿ ਨਹੀਂ।
ਬਾਹਰ ਦਾ ਜੀ। ਬਾਹਰਲਾ। ਇੱਥੋਂ ਦਾ। ਜੀ।
ਉਹ ਜਾਂਦੇ ਆ ਜੀ, ਜਿਹੜੀਆਂ ਬਾਹਰ ਬਸਤੀਆਂ ਨਾ, ਜਿਹੜੀਆਂ ਸਲਮ ਏਰੀਏ ਹੁੰਦੇ ਜਿਹਨੂੰ ਆਪਾਂ ਕਹਿੰਦੇ, ਉੱਥੇ ਜਾ ਵੜਦੇ।
ਜੀ। ਜੀ।
ਉੱਥੇ ਜਾ ਕੇ ਕਹਿੰਦੇ ਵੀ ਤੂੰ ਦੱਸ ਕੌਣ ਹੈ, ਕਿੱਥੋਂ ਆਇਆ ਹੈ?
ਜੀ।
ਉਹ ਬੰਦਾ ਦੱਸਦਾ, ਜਿਵੇਂ ਹੁਣ ਉਹ ਗਏ ਇੱਕ ਥਾਂ ਦੇ ਉੱਤੇ ਯੂਪੀ 'ਚ, ਕਹਿੰਦੇ ਤੂੰ ਕਿੱਥੋਂ ਆਇਆ ਹੈ? ਉਹ ਕਹਿੰਦਾ ਜੀ ਮੈਂ ਬਿਹਾਰ ਤੋਂ, ਰਈਆ ਜ਼ਿਲ੍ਹਾ ਮੇਰਾ।
ਠੀਕ ਹੈ ਜੀ।
ਰਈਆ? ਕਹਿੰਦਾ ਨਹੀਂ, ਕਹਿੰਦਾ ਨਹੀਂ, ਝੂਠ ਬੋਲਦਾ, ਸੱਚ ਬੋਲਦਾ ਨਹੀਂ, ਮਸ਼ੀਨ ਹੈ ਸਾਡੇ ਕੋਲੇ, ਮਸ਼ੀਨ ਲਾ ਕੇ ਦੇਖ ਲਾਂਗੇ।
ਅੱਛਾ ਜੀ। ਠੀਕ ਹੈ ਜੀ।
ਉਹ ਕਹਿੰਦਾ ਜੀ ਮੈਂ ਸੱਚ ਹੀ ਬੋਲਦਾ। ਕਹਿੰਦਾ ਲਾ ਇਹਦੇ ਮਸ਼ੀਨ।
ਠੀਕ ਹੈ ਜੀ।
ਤੇ ਉਹ ਮਸ਼ੀਨ ਕਹਿੰਦੇ ਜੀ ਐਂ ਕਰ, ਪਿੱਠ ਕਰ, ਪਿੱਠ ਕਰਕੇ ਜਿਵੇਂ ਉਹ ਆਪਣੇ ਲਾਉਂਦੇ ਨੇ ਸਟੈਕਟੋਸਕੋਪ ਦਾ, ਉਹ ਕਈ ਵਾਰੀ ਤਾਂ ਮੂਹਰੇ ਲਾਉਂਦੇ ਹੁੰਦੇ ਆ ਤੇ ਕਈ ਵਾਰੀ ਪਿੱਛੇ ਵੀ ਲਾਉਂਦੇ ਵੀ ਇਹਦੀ ਮਤਲਬ ਜਿਹੜੀ ਆ ਛਾਤੀ ਤਾਂ ਨਹੀਂ ਬੋਲਦੀ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਹਾਂ, ਕਈ ਵਾਰੀ ਪਿੱਛੇ ਵੀ ਲਾਉਂਦੇ। ਛਾਤੀ, ਬਿਲਕੁਲ ਜੀ।
ਉਹ ਕਹਿੰਦੇ ਵੀ ਲਾ ਲਾ ਮਸ਼ੀਨ। ਉਹ ਮਸ਼ੀਨ ਲਾ ਕੇ, ਉਹਦਾ ਮਤਲਬ ਕੀ ਹੈ ਵੀ ਬੰਦਾ ਡਰ ਜੇ ਵੀ ਯਾਰ ਇਹਦਾ ਮਸ਼ੀਨ ਲਾ ਕੇ ਦੇਖਣਗੇ, ਮਸ਼ੀਨ ਦੱਸ ਦੂ ਕਿ ਇਹ ਬੰਦਾ ਕਿਹੜੇ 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 ਦੇਸ਼ ਵਿੱਚ ਹੈ।
ਵੀ ਵਾਕਈ ਹਾਂ, ਵੀ ਕਿਹੜੇ ਸੂਬੇ ਦੇ ਦੇਸ਼ ਦਾ ਜਾਂ ਸੂਬੇ ਦਾ।
ਮਸ਼ੀਨਾਂ ਕਹਿੰਦੇ ਦੱਸਦੀਆਂ ਨੇ ਕਿਹੜੇ ਦੇਸ਼ ਦਾ ਬੰਦਾ।
ਬਿਲਕੁਲ ਜੀ।
ਉਹ ਇਸ ਤਰ੍ਹਾਂ ਲੋਕਾਂ ਨੂੰ ਭੰਬਲ ਭੂਸੇ 'ਚ ਪਾਈ ਜਾਂਦੇ ਆ।
ਜੀ।
ਇਹ ਯੂਪੀ ਦੇ ਵਿੱਚ ਮਾਮਲਾ ਸ਼ੁਰੂ ਹੋ ਗਿਆ।
ਜੀ।
ਪਰ ਸੁਣ ਲਓ ਨਾਲ ਹੀ ਹੁਣ ਇਹ SIR ਕਹਿੰਦੇ ਬੰਗਾਲ 'ਚ ਵੀ ਕਰੀ ਜਾਂਦੇ।
ਜੀ। ਅੱਛਾ ਜੀ।
ਬੰਗਾਲ 'ਚ SIR ਕਰਕੇ ਕਹਿੰਦੇ ਉੱਥੇ ਵੀ ਕੱਟਾਂਗੇ ਅਸੀਂ ਲੋਕਾਂ ਦੀਆਂ ਵੋਟਾਂ।
ਠੀਕ ਹੈ ਜੀ।
ਤੇ ਬੰਗਾਲ ਦੇ ਵਿੱਚੋਂ ਨਾ ਪਾਰਲੀਮੈਂਟ ਦੇ ਮੈਂਬਰਾਂ ਦਾ ਇੱਕ ਡੈਲੀਗੇਸ਼ਨ, ਉਹਨਾਂ ਨੇ ਲਿਖਤੀ ਚਿੱਠੀ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਵੀ ਭਾਈ ਅਸੀਂ ਤੁਹਾਡੇ ਨਾਲ ਕਰਨੀ ਹੈ ਗੱਲ, ਡੈਲੀਗੇਸ਼ਨ ਸਾਡਾ ਆ ਰਿਹਾ, ਅਸੀਂ ਐਮਪੀਆਂ ਦਾ ਇੱਕ ਵਫਦ ਆ ਰਿਹਾ ਤੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ।
ਜੀ। ਜੀ। ਬਿਲਕੁਲ ਜੀ।
ਤੇ ਗਿਆਨੇਸ਼ ਕੁਮਾਰ ਨੇ ਟਾਈਮ ਦਿੱਤਾ, ਕਹਿੰਦੇ ਆ ਜਾਓ ਜੀ। ਚਲੇ ਗਏ ਜੀ ਉਹ।
ਜੀ।
ਉਹ ਜਿਹੜਾ ਵਫਦ ਸੀ, ਉਹ ਵਫਦ ਦੀ ਜਿਹੜਾ ਅਗਵਾਈ ਕਰਨ ਵਾਲਾ ਬੰਦਾ, ਉਹਦਾ ਨਾਮ ਅਭਿਸ਼ੇਕ ਬੈਨਰਜੀ ਹੈ।
ਠੀਕ ਹੈ ਜੀ।
ਉਹ ਮਮਤਾ ਬੈਨਰਜੀ ਦਾ ਭਤੀਜਾ ਹੈ।
ਜੀ।
ਜਦੋਂ ਉਹ ਗਿਆ ਤੇ ਗਿਆਨੇਸ਼ ਕੁਮਾਰ ਹੈ ਤਾਂ ਚੀਫ ਇਲੈਕਸ਼ਨ ਕਮਿਸ਼ਨਰ, ਉਹ ਥਾਣੇਦਾਰ ਬਣਿਆ ਬੈਠਾ ਉੱਥੇ।
ਅੱਛਾ ਜੀ।
ਉਹਨੇ ਨਾ ਉਹਨਾਂ ਨੂੰ ਉੱਠਣ ਨੂੰ ਆਖਿਆ, ਨਾ ਉਹਨਾਂ ਨੂੰ ਬੈਠਣ ਨੂੰ ਕਿਹਾ, ਨਾ ਉਹਨਾਂ ਨੂੰ ਪਾਣੀ ਨਾ ਤਾਣੀ, ਹਾਂ ਐਂ ਲੱਗਾ ਕਰਨ ਵੀ ਮੈਂ ਖਾ ਜਾਊਂਗਾ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਆਪਦੀ ਗੱਲ ਸ਼ੁਰੂ ਕਰਤੀ, ਗੱਲ ਉਹਨਾਂ ਕਰਨ ਲੱਗਾ, ਮਤਲਬ ਹੱਪੋ ਤੱਪ ਕਰਨ ਲੱਗ ਗਿਆ, ਮੁੜ ਕੇ ਐਂ ਉਂਗਲ ਕਰ ਲਈ।
ਦਬਕੇ ਮਾਰਨੇ, ਬਿਲਕੁਲ ਜੀ। ਠੀਕ ਹੈ ਜੀ।
ਉਹ ਕਹਿੰਦਾ ਜਿਹੜਾ ਅਭਿਸ਼ੇਕ ਬੈਨਰਜੀ ਹੈ, ਉਹ ਕਹਿੰਦਾ ਸੂਲਾਂ ਜੰਮਦੀਆਂ ਦੇ ਤਿੱਖੇ ਮੂੰਹ ਹੁੰਦੇ, ਜਿਵੇਂ ਭੂਆ ਤੇ ਭਤੀਜਾ ਵੀ ਫਿਰ ਉਹੋ ਜਿਹਾ ਹੀ ਹੈ।
ਜੀ। ਬਿਲਕੁਲ ਜੀ। ਉਹੀ ਜਿਹੀ ਹੈ।
ਉਹਨੇ ਭੂਆ ਨੇ ਵੀ ਦਿਖਾਤੇ ਰੰਗ।
ਜੀ।
ਉੱਥੇ ਕਿਤੇ ਗਿਆ ਆਪਣਾ ਅਮਿਤ ਸ਼ਾਹ, ਉਹ ਕਹਿੰਦੀ
ਜੀ।
ਦੁਸ਼ੋਧਨ ਕੇ ਸੁਸ਼ਾਸਨ ਕੇ ਕਹਿੰਦੀ ਉਹ ਆ ਗਿਆ ਤੇ ਦੁਰਯੋਧਨ ਅਜੇ ਆਉਣ ਵਾਲਾ ਹੈ।
ਜੀ, ਆਉਣ ਵਾਲਾ।
ਨਾਲ ਉਹ ਕਹਿੰਦੀ ਤੇਰੀ ਕਿਸਮਤ ਚੰਗੀ ਆ ਵੀ ਬੰਗਾਲੀਆਂ ਦਾ ਸਬਰ ਹੈ ਤੂੰ ਕਹਿੰਦੀ ਚੁੱਪ ਕੀਤਾ ਬੈਠਾ ਹੈ ਤੇ ਨਹੀਂ ਤਾਂ ਤੈਨੂੰ ਬਾਅਦ ਵਿੱਚ ਤੈਨੂੰ ਘੜੀਸ ਲੈਂਦੇ ਇਹ ਹੋਟਲ ਚੋਂ।
ਜੀ, ਜੀ, ਹੋਟਲ ਚੋਂ।
ਉਹਨੇ ਜਿਵੇਂ ਉਹ ਪੈ ਗਈ ਅਲੀ ਅਲੀ ਕਰਕੇ ਇਹਨੂੰ ਆਪਣੇ ਅਮਿਤ ਸ਼ਾਹ ਨੂੰ, ਤੇ ਭਾਈ ਜਦੋਂ ਗਿਆਨੇਸ਼ ਕੁਮਾਰ ਉਹਨਾਂ ਨੂੰ ਲੱਗਾ ਰੰਗ ਦਿਖਾਉਣ ਤੇ ਉਹ ਨਾਲ ਦੀ ਨਾਲ ਬੋਲ ਪਿਆ।
ਜੀ।
ਅਭਿਸ਼ੇਕ ਬੈਨਰਜੀ ਕਹਿੰਦਾ ਗੱਲ ਸੁਣ, ਤੂੰ ਹੈ ਨੋਮੀਨੇਟਡ, ਮੈਂ ਇਲੈਕਟਡ, ਮੈਂ ਲੋਕਾਂ ਦਾ ਪ੍ਰਤੀਨਿਧੀ, ਤੂੰ ਹੈ, ਤੈਨੂੰ ਨਾਮਜ਼ਦ ਕੀਤਾ ਹੋਇਆ, ਬੰਦਿਆਂ ਨੂੰ ਗੱਲ ਕਰ ਮੇਰੇ ਨਾਲ, ਪਹਿਲੀ ਗੱਲ।
ਜੀ, ਜੀ, ਜੀ।
ਦੂਜੀ ਗੱਲ ਕਹਿੰਦੇ ਉਂਗਲ ਨੀਚੇ ਕਰ, ਤੂੰ ਐ ਉਂਗਲ ਕਿਵੇਂ ਕਰਦਾ?
ਬਿਲਕੁਲ ਜੀ।
ਉਹਨੇ ਜੀ ਬਣਾਤੀ ਬੱਦਰੀ ਤੇ ਗਿਆਨੇਸ਼ ਕੁਮਾਰ ਦਾ ਕਹਿੰਦੇ ਬਲੱਡ ਪ੍ਰੈਸ਼ਰ ਵਧਣ ਵਾਲਾ ਹੋ ਗਿਆ।
ਜੀ, ਠੀਕ ਹੈ ਜੀ।
ਉਹ ਛੱਡ ਕੇ ਆਪਦੀ ਕਰਕੇ ਬਾਈਕਾਟ ਕਰਕੇ ਬਾਹਰ ਆ ਗਏ ਤੇ ਬਾਹਰ ਆ ਕੇ ਫਿਰ ਉਹਨਾਂ ਨੇ ਕੀਤੀ ਪ੍ਰੈਸ ਕਾਨਫਰੰਸ, ਮੀਡੀਆ ਵਾਲੇ ਖੜੇ ਸੀ, ਮੀਡੀਆ ਵਾਲਿਆਂ ਨੇ ਦੱਸਿਆ, ਕਹਿੰਦੇ ਬੱਦਰੀ ਬਣਾ ਕੇ ਆਏ ਅਸੀਂ ਉਹਦੀ।
ਜੀ ਜੀ। ਅੱਛਾ ਜੀ।
ਇਹ ਮਤਲਬ ਤੁਸੀਂ ਇਹ ਦੇਖ ਲਓ ਵੀ ਇਲੈਕਸ਼ਨ ਕਮਿਸ਼ਨ SIR ਦੇ ਨਾਂ ਦੇ ਉੱਤੇ ਵੋਟਾਂ ਦੀ ਕੱਟਾ ਕਟਾਈ ਵਾਸਤੇ ਕਿਹੋ ਜਿਹੇ ਤੌਰ ਤਰੀਕੇ ਇਸਤੇਮਾਲ ਕਰਦਾ ਹੈ।
ਕਹੇ ਓਕੇ ਬਸ
ਪਾਰਲੀਮੈਂਟ ਦੇ ਮੈਂਬਰਾਂ ਦੇ ਵਫਦ ਨੂੰ ਬੇਇੱਜ਼ਤ ਕਰਨ ਦੀ ਗੱਲ ਕਰਦੇ ਆ, ਠੀਕ ਹੈ।
ਭੇਜ ਦੇ, ਬਿਲਕੁਲ ਬਿਲਕੁਲ ਜੀ।
ਤੇ ਉਧਰੋਂ ਕਹਿੰਦੇ ਪੁਲਿਸ ਵਾਲਿਆਂ ਨੂੰ ਮਸ਼ੀਨ ਫੜਾਤੀ। ਪੁਲਿਸ ਦਾ ਕੰਮ ਨਹੀਂ, ਪੁਲਿਸ ਦਾ ਕੰਮ ਤਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਉਹ ਲੋਕਾਂ ਦੀ ਪਿੱਠ ਦੇ ਉੱਤੇ ਲਾਉਂਦੇ ਫਿਰਦੇ। ਵੇਖੀ ਤੇਰਾ ਦੱਸੀ ਬੋਲੀ ਮਸ਼ੀਨ ਦੱਸਦੀ ਆ ਵੀ ਇਹ ਬੰਗਲਾਦੇਸ਼ ਚੋਂ ਹੈ ਕਿ ਪਾਕਿਸਤਾਨ ਚੋਂ ਹੈ।
ਵੀ ਹੈਗਾ ਕੁਛ ਕਿ ਨਹੀਂ ਹੈ। ਪਾਕਿਸਤਾਨ ਚ ਤੇ ਹਾਲ ਦੇਖ ਲਓ, ਬੇਵਕੂਫ ਬਣਾ ਰਹੇ ਆ ਮਤਲਬ।
ਮਤਲਬ ਆਹ ਹਾਲ ਹੈ ਸਾਡੇ ਦੇਸ਼ ਦਾ। ਬਿਲਕੁਲ ਬਿਲਕੁਲ ਜੀ।
ਢਿੱਲੋਂ ਸਾਹਿਬ, ਇੱਕ ਨਾ ਤੁਸੀਂ ਮਹੀਨਾ ਡੇਢ ਮਹੀਨਾ ਕਰੀਬ ਦੇ ਹੋ ਗਿਆ ਖਬਰ ਕੀਤੀ ਸੀ ਅੰਮ੍ਰਿਤਪਾਲ ਮਹਿਰੋਂ ਵਾਲੀ ਜੀ, ਯਾਦ ਹੋਣਾ ਤੁਹਾਡੇ।
ਹਾਂ।
ਤੇ ਅੱਜ ਮੈਂ ਖਬਰਾਂ ਸੁਣੀਆਂ ਵੀ, ਪੜ੍ਹੀਆਂ ਵੀ, ਤੇ ਉਹ ਅੰਮ੍ਰਿਤਪਾਲ ਮਹਿਰੋਂ ਨੂੰ ਸ਼ਾਰਜਾ ਪੁਲਿਸ ਨੇ ਫੜ ਲਿਆ। ਤੇ ਜੇ ਬਠਿੰਡਾ ਪੁਲਿਸ ਨੂੰ ਪੁੱਛਦੇ ਤਾਂ ਬਠਿੰਡਾ ਪੁਲਿਸ ਕਹਿੰਦੀ ਸਾਨੂੰ ਪਤਾ ਹੀ ਕੋਈ ਨਹੀਂ ਜੀ। ਕੀ ਗੱਲਬਾਤ ਹੈ, ਇਹ ਵੀ ਸਾਡੇ ਜਿਹੜੇ ਦਰਸ਼ਕ ਤੇ ਸਰੋਤੇ ਆ ਸਾਡੇ, ਇਹਨਾਂ ਨੂੰ ਮਾੜਾ ਦੱਸਿਓ ਇਹ ਗੱਲ ਬਾਰੇ। ਅੰਮ੍ਰਿਤਪਾਲ
ਅਸਲ ਦੇ ਵਿੱਚ ਜਦੋਂ ਮਹੀਨਿਆਂ ਡੇਢ ਮਹੀਨੇ ਦੀ ਗੱਲ ਹੈ, ਤੁਸੀਂ ਜਿਹੜਾ ਜ਼ਿਕਰ ਕੀਤਾ ਹੈ, ਮੇਰੇ ਕੋਲੇ ਬਹੁਤ ਪੁਖਤਾ ਜਾਣਕਾਰੀ ਮਿਲੀ ਮੈਨੂੰ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਜਿਹੜਾ ਹੈਗਾ ਜੇਰੇ ਨਿਗਰਾਨੀ ਲੈ ਲਿਆ UAE ਦੀ ਪੁਲਿਸ ਨੇ।
ਜੀ, ਬਿਲਕੁਲ ਜੀ, UAE ਪੁਲਿਸ ਨੇ ਬਿਲਕੁਲ
ਉਹ ਜੇਰੇ ਨਿਗਰਾਨੀ ਦਾ ਮਤਲਬ ਕੀ ਹੁੰਦਾ ਕਿ ਬੰਦੇ ਨੂੰ ਫੜਿਆ ਨਹੀਂ ਜਾਂਦਾ, ਉਹਨੂੰ ਕੰਟਰੋਲ ਕਰ ਲਿਆ ਜਾਂਦਾ, ਜਿਹਦੇ ਤੇ ਸ਼ੱਕ ਹੁੰਦਾ ਵੀ ਇਹ ਪਾਸੇ ਆਸੇ ਨਾ ਜਾਵੇ।
ਕਰ ਲਿਆ ਜੀ,
ਆਪਾਂ ਨੂੰ ਇਹ ਜਾਣਕਾਰੀ ਮਿਲ ਗਈ ਤੇ ਆਪਾਂ ਲਿਖਤਾ ਸੀ ਇੱਕ ਦਿਨ ਪਹਿਲਾਂ ਵੀ ਕੱਲ ਨੂੰ ਕੋਈ ਵੱਡਾ ਖੁਲਾਸਾ ਕਰਾਂਗੇ।
ਖੁਲਾਸਾ ਕਰਾਂਗੇ। ਬਿਲਕੁਲ ਜੀ।
ਤੇ ਜਦੋਂ ਆਪਾਂ ਖੁਲਾਸਾ ਕਰਤਾ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ ਹੈਗਾ, ਜਿਹੜਾ ਉਹ ਆਪਣੀ ਕੁੜੀ ਸੀਗੀ ਕਮਲ ਭਾਬੀ ਕਹਿੰਦੇ ਜੀ ਨੂੰ, ਉਹਦਾ ਕਤਲ ਕਰਕੇ ਤੇ ਇੱਥੇ ਆਦੇਸ਼ ਯੂਨੀਵਰਸਿਟੀ ਦੀ ਜਿਹੜੀ ਉਹ ਪਾਰਕਿੰਗ ਦੇ ਵਿੱਚ ਉਹ ਗੱਡੀ ਖੜੀ ਕਰਤੀ ਸੀ, ਜਿਹਦੇ ਵਿੱਚ ਉਹਦੀ ਡੈੱਡ ਬੋਡੀ ਪਈ ਸੀ।
ਜੀ ਜੀ, ਯੂਨੀਵਰਸਿਟੀ ਦੇ ਵਿੱਚ ਪਾਰਕਿੰਗ ਦੇ ਵਿੱਚ ਸੀਗਾ, ਬਿਲਕੁਲ
2 ਦਿਨਾਂ ਬਾਅਦ ਉਹਦਾ ਪਤਾ ਲੱਗ ਗਿਆ ਕਿ ਬੋਡੀ ਮੁਸ਼ਕ ਗਈ, ਬਦਬੂ ਮਾਰਨ ਲੱਗ ਗਈ ਤੇ ਉਹ ਬੰਦਾ ਨਿਕਲ ਗਿਆ ਸੀ ਇੱਥੋਂ।
ਪਤਾ ਲੱਗ ਗਿਆ ਜੀ ਜੀ
ਪਤਾ ਲੱਗ ਗਿਆ ਵੀ ਜਿਹੜਾ ਬੰਦਾ ਉਹਨੂੰ ਚੜਾ ਕੇ ਆਇਆ ਸੀ ਉਹ ਵੀ ਫੜਿਆ ਗਿਆ, ਇੱਕ ਹੋਰ ਵੀ ਫੜਿਆ ਗਿਆ। ਉਹ ਦੋ ਬੰਦੇ ਫੜੇ ਗਏ ਤੇ ਤੀਜਾ ਬਾਹਰ ਸੀ।
ਜੀ
ਕਿਉਂਕਿ ਜਿਹੜੀ ਉੱਥੋਂ ਦੀ ਪੁਲਿਸ ਹੈ ਉਹਨੂੰ ਨਾ ਤਾਂ ਸਾਡੀ ਪੰਜਾਬੀ ਆ ਸਕਦੀ ਹੈ ਤੇ ਨਾ ਆਉਂਦੀ ਹੈ ਅੰਗਰੇਜ਼ੀ।
ਬਿਲਕੁਲ ਜੀ, ਬਿਲਕੁਲ
ਉਹ ਆਪਣੀ ਭਾਸ਼ਾ ਨੂੰ ਬਹੁਤ ਪ੍ਰੇਮ ਕਰਦੇ ਹੈ।
ਅਰਬੀ ਜ਼ਿਆਦਾ ਚੱਲਦੀ
ਇਹਨਾਂ ਨੇ ਜਿਹੜੀ ਸਾਡੇ ਵਾਲੀ ਪੁਲਿਸ ਆ, ਸਾਡੀ ਪੁਲਿਸ ਨੇ ਜ਼ਿਲ੍ਹੇ ਦੀ ਪੁਲਿਸ ਲਿਖ ਕੇ ਭੇਜ ਦਿੰਦੀ ਹੈ ਉੱਪਰ ਡੀਜੀਪੀ ਨੂੰ। ਡੀਜੀਪੀ ਫਿਰ ਜਿਹੜਾ ਹੈਗਾ ਉਹ ਸੀਬੀਆਈ ਨੂੰ ਭੇਜਦੇ ਆ, ਸੈਂਟਰਲ ਹੋਮ ਮਿਨਿਸਟਰੀ ਦੇ ਨਾਲ ਤਾਲਮੇਲ ਕਰਕੇ ਇੱਕ ਸਿਸਟਮ ਬਣਿਆ ਹੋਇਆ।
ਤਾਲਮੇਲ ਕਰਕੇ ਜੀ।
ਉਹ ਸਿਸਟਮ ਫਿਰ ਜਿਹੜੇ ਦੇਸ਼ ਦੇ ਵਿੱਚ ਸ਼ੱਕ ਹੁੰਦਾ, ਉੱਥੇ ਉਹਨਾਂ ਨਾਲ ਤਾਲਮੇਲ ਕਰਦਾ।
ਤਾਲਮੇਲ ਕਰ ਲਿਆ, ਠੀਕ ਹੈ ਜੀ।
ਮੈਨੂੰ ਜਿਹੜੀ ਜਾਣਕਾਰੀ ਮਿਲੀ ਕੇਂਦਰੀ ਸੂਤਰਾਂ ਤੋਂ, ਕਹਿੰਦੇ ਵੀ ਉਹਨਾਂ ਨੇ ਜਿਹੜੀ UAE ਹੈ, ਅਰਬ ਅਮੀਰਾਤ, ਉਹਨਾਂ ਨੇ ਦੇਖਿਆ ਵੀ ਸਾਡੇ ਕੋਲੇ ਜਿਹੜਾ ਤੁਹਾਡੇ ਘਰ ਰਿਕਾਰਡ ਤਾਂ ਗਿਆ ਆ, ਪਰ ਇਹ ਰਿਕਾਰਡ ਸਾਨੂੰ ਨਹੀਂ ਪੜ੍ਹਨਾ ਆਉਂਦਾ, ਸਾਨੂੰ ਤੁਸੀਂ ਜਿਹੜਾ ਹੈਗਾ ਜਿਹੜੀ ਉਹਨਾਂ ਦੀ ਭਾਸ਼ਾ ਹੈ, ਅਰਬੀ ਜਾਂ ਜੋ ਵੀ ਹੈ, ਵੀ ਉਹਦੇ ਵਿੱਚ ਇਹ ਟਰਾਂਸਲੇਟ ਕਰਕੇ ਭੇਜੋ।
ਜੀ। ਜੀ ਜੀ, ਪੜ੍ਹਨਾ ਆਉਂਦਾ। ਅਰਬੀ ਤਾਂ ਬਿਲਕੁਲ ਜੀ, ਟਰਾਂਸਲੇਟ ਕਰ, ਬਿਲਕੁਲ ਜੀ।
ਉਹਦੇ ਵਾਸਤੇ ਆਪਣੇ ਇੱਥੇ ਦੁਭਾਸ਼ੀ ਹੈਗੇ, ਲੋਕ ਹੈਗੇ, ਕਰ ਸਕਦੇ ਟਰਾਂਸਲੇਟ।
ਬਿਲਕੁਲ ਜੀ।
ਉਹ ਇਹਨਾਂ ਨੇ ਉਹ ਸਾਰਾ ਮਾਮਲਾ ਨੂੰ ਟਰਾਂਸਲੇਟ ਕਰਕੇ ਭੇਜਿਆ ਸੀ। ਟਰਾਂਸਲੇਟ ਕਰਕੇ ਭੇਜਣ ਤੋਂ ਬਾਅਦ ਫਿਰ ਉਹਨਾਂ ਨੇ ਪੜਤਾਲ ਉਹਦੀ ਸ਼ੁਰੂ ਕਰਤੀ।
ਪੜਤਾਲ, ਬਿਲਕੁਲ ਜੀ।
ਆਪਾਂ ਉਦੋਂ ਕਹਿੰਦਾ ਸੀ ਕਿ ਉਹ ਜੇਰੇ ਨਿਗਰਾਨੀ ਹੈ ਤੇ ਕਿਸੇ ਵੇਲੇ ਵੀ ਫੜਿਆ ਜਾ ਸਕਦਾ ਤੇ ਉਹਨੂੰ ਛੇਤੀ ਹੀ ਭਾਰਤ ਭੇਜ ਦਿੱਤਾ ਜਾਊਗਾ।
ਭੇਜ ਦਿੱਤਾ, ਬਿਲਕੁਲ ਜੀ।
ਮੈਂ ਜਦੋਂ ਉਹ ਆਪਾਂ ਖਬਰ ਕਰਤੀ ਤੇ ਖਬਰ ਨੇ ਆਪਣੀ ਨੇ ਖੌਰੂ ਜਿਹਾ ਪਾਤਾ।
ਹਾਂ, ਬਿਲਕੁਲ ਜੀ।
ਇੱਕ TV channel, national TV channel ਦੇ ਪੱਤਰਕਾਰ ਦਾ ਮੈਨੂੰ ਫੋਨ ਆਉਂਦਾ ਹੈ।
ਜੀ।
ਉਹ ਮੈਨੂੰ ਕਹਿੰਦਾ, ਭਾਈ ਜੀ ਤੁਹਾਡੀ ਇਹ ਖਬਰ ਚੱਲਦੀ ਹੈ। ਮੈਂ ਕਿਹਾ ਵੀ ਹੈਗੀ ਹੈ।
ਬਿਲਕੁਲ ਜੀ।
ਕਹਿੰਦਾ ਸਬੂਤ ਤੁਹਾਡੇ ਕੋਲੇ ਕੀ ਹੈ? ਮੈਂ ਕਿਹਾ ਵੀ ਪੱਤਰਕਾਰਾਂ ਕੋਲੇ ਕੀ ਸਬੂਤ ਹੁੰਦਾ, ਮੇਰੇ ਕੋਲੇ ਮੇਰਾ ਵਿਸ਼ਵਾਸ ਹੈ, ਜਿਹੜਾ ਮੇਰਾ ਇਨਫੋਰਮੇਸ਼ਨ ਦੇਣ ਵਾਲਾ ਬੰਦਾ ਉਹਦੇ ਤੇ ਮੈਨੂੰ ਯਕੀਨ ਹੈ, ਔਰ ਉਹਨੇ ਮੇਰੇ ਕੋਲੇ ਕਦੇ ਗੱਲ ਨਹੀਂ ਕੀਤੀ, ਪੁਖਤਾ ਗੱਲ ਹੈ।
ਯਕੀਨ ਹੈ, ਬਿਲਕੁਲ ਜੀ।
ਤੇ ਫਿਰ ਉਹ ਤੋਂ ਬਾਅਦ ਮੈਂ ਚਲਾਈ ਹੈ। ਉਹ ਕਹਿੰਦਾ ਜੀ ਮੈਂ ਐਸਐਸਪੀ ਮੈਡਮ ਨੂੰ ਪੁੱਛਿਆ ਸੀ, ਐਸਐਸਪੀ ਮੈਡਮ ਕਹਿੰਦੀ ਸਾਨੂੰ ਤਾਂ ਕੋਈ ਪਤਾ ਨਹੀਂ ਫੜਿਆ ਹੋਇਆ।
ਬਿਲਕੁਲ, ਪਤਾ ਨਹੀਂ ਆ, ਬਿਲਕੁਲ ਜੀ।
ਮੈਂ ਕਿਹਾ ਵੀ ਤੂੰ ਭਾਈ ਐਸਐਸਪੀ ਮੈਡਮ ਜੀ ਕਹਿੰਦੇ ਤੇ ਖੰਡਨ ਕਰ ਦਿਓ, ਪਰ ਮੈਂ ਉਹਨੂੰ ਦੱਸਦਾ ਸੀ ਕਿ ਮੇਰੀ ਖਬਰ ਦਾ ਅਜੇ ਤੱਕ ਖੰਡਨ ਨਹੀਂ ਹੋਇਆ, ਮੈਂ ਪੂਰੀ ਤਸੱਲੀ ਕਰਕੇ ਖਬਰ ਜਿਹੜੀ ਆ ਫੇਰ ਲਿਖਦਾ ਜਾਂ ਮੈਂ ਪ੍ਰਸਾਰਿਤ ਕਰਦਾ।
ਖੰਡਾ, ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ ਜੀ।
ਚਲੋ ਉਹਨੇ ਵੀ ਗੱਲ ਟਾਲ ਟੂਲਤੀ, ਹੋ ਗਈ ਜੀ ਹੁਣ ਉਹੀ ਗੱਲ ਆ।
ਹਾਂ, ਬਿਲਕੁਲ ਆ ਜੀ।
ਕੱਲ ਤੇ ਜਿਹੜੀ ਅੱਜ ਹੈ ਤੇ ਆਨਲਾਈਨ ਪੇਪਰ ਜਿਹੜਾ ਚੱਲਦਾ, ਸਿਸਟਮ ਚੱਲਦੇ, ਉਹ ਸਾਰੇ ਕਹੀ ਜਾਂਦੇ ਆ ਵੀ ਉਹਨੂੰ ਅਰੈਸਟ ਕਰ ਰਿਹਾ ਉੱਥੇ।
ਭਰੇ ਆ, ਭਰੇ ਭਰੇ ਪਏ ਜੀ, ਸੋਸ਼ਲ ਮੀਡੀਆ ਭਰੀ ਹੋਈ ਹੈ, ਬਿਲਕੁਲ ਜੀ।
ਅਰੈਸਟ ਕਰਨ ਤੋਂ ਬਾਅਦ ਉਹ ਕਹਿੰਦੇ ਵੀ ਸਿਸਟਮ ਇਧਰੋਂ ਵੀ ਸ਼ੁਰੂ ਹੋ ਗਿਆ ਆ।
ਜੀ।
ਜਿਵੇਂ ਤੁਸੀਂ ਗੱਲ ਕਹੀ ਹੈ, ਹੁਣ ਲੋਕ ਟੈਲੀਫੋਨ ਕਰਨ ਲੱਗ ਗਏ, ਮੋਗਾ ਪੁਲਿਸ ਨੂੰ ਵੀ ਕੀਤੀ, ਕਿਉਂਕਿ ਜਿਹੜਾ ਮਹਿਰੋਂ ਪਿੰਡ ਹੈ ਅੰਮ੍ਰਿਤਪਾਲ ਦਾ, ਇਹ ਥਾਣਾ ਮਹਿਣਾ ਮੋਗਾ ਜ਼ਿਲ੍ਹੇ 'ਚ ਪੈਂਦਾ ਹੈ।
ਬਿਲਕੁਲ ਜੀ। ਮੈਂ ਨਾ, ਠੀਕ ਹੈ ਜੀ।
ਉਹਨਾਂ ਨੇ ਮੋਗੇ ਵਾਲਿਆਂ ਨੂੰ ਪੁੱਛਿਆ, ਮੋਗੇ ਵਾਲੇ ਕਹਿੰਦੇ ਵੀ ਸਾਨੂੰ ਤਾਂ ਕੋਈ ਇਨਫੋਰਮੇਸ਼ਨ ਨਹੀਂ। ਮੋਗੇ ਵਾਲਿਆਂ ਦੇ ਕਲਾ ਉੱਥੋਂ ਦਾ ਰਹਿਣ ਵਾਲਾ ਹੈ, ਜੁਰਮ ਉਹਨੇ ਬਠਿੰਡੇ 'ਚ ਕੀਤਾ ਹੈ।
ਰਹਿਣ ਵਾਲਾ, ਬਿਲਕੁਲ ਬਿਲਕੁਲ ਜੀ।
ਫਿਰ ਉਹਨਾਂ ਨੇ ਮੇਰਾ ਖਿਆਲ ਹੈ ਵੀ ਬਹੁਤੇ ਬੰਦੇ ਨੇ ਇੱਧਰ ਵੀ ਫੋਨ ਕਰਨੇ ਸ਼ੁਰੂ ਕਰਤੇ।
ਜੀ।
ਅਖੀਰ ਆਪਣੀ ਪੁਲਿਸ ਅੱਕੀ ਪਈ ਸੀਗੀ ਵੀ ਹੁਣ ਕਿਹਦੇ ਕਿਹਦੇ ਫੋਨ ਦਾ ਜਵਾਬ ਦੇਈਏ।
ਜੀ।
ਆਪਾਂ ਜੇ ਦੇਖਦੇ ਕਿ ਡੀਐਸਪੀ ਸਾਹਿਬ ਹੈ ਤੇ ਉਹਨਾਂ ਦੀ ਡਿਊਟੀ ਲਾਤੀ, ਤੇ ਉਹ ਡੀਐਸਪੀ ਸਾਹਿਬ ਮਤਲਬ ਖੜੇ ਆ ਸਾਹਮਣੇ, ਮੇਰਾ ਖਿਆਲ ਹੈ ਵੀ ਮੁੰਡਾ ਆਪਣਾ ਹੀ ਹੈ ਉਹ ਜਿਹੜਾ ਮੀਡੀਆ ਦੇਖਦਾ।
ਮੀਡੀਆ ਦੇਖਦਾ, ਬਿਲਕੁਲ ਜੀ।
ਉਹਨੇ ਜਦੋਂ ਗੱਲ ਕੀਤੀ ਮੈਨੂੰ ਤਾਂ ਪਤਾ ਲੱਗਿਆ ਵੀ ਉਹਦੇ ਮੂੰਹ ਦੇ ਵਿੱਚੋਂ ਨਾ ਫਿਰ ਉਹੀ ਸ਼ਬਦ ਨਿਕਲ ਜਾਂਦਾ, ਉਹ ਕਹਿੰਦਾ ਸਰ ਤੁਸੀਂ ਇਹਦੇ ਬਾਰੇ ਕੀ ਕਹੋਗੇ?
ਕੀ ਕਹੋਗੇ, ਬਿਲਕੁਲ।
ਪੱਤਰਕਾਰ ਜਿਹੜੇ ਹੈਗੇ ਉਹ ਸਰ ਵੀ ਕਹਿ ਦਿੰਦੇ, ਕਹਿੰਦੇ ਪੱਤਰਕਾਰ ਜੋ ਸਵਾਲ ਪੁੱਛਦੇ ਆ ਨਾ ਉਹ ਇੰਨੇ ਪੋਲਾਈਟ ਨਹੀਂ ਪੁੱਛਦੇ।
ਨਹੀਂ ਪੁੱਛਦੇ, ਬਿਲਕੁਲ ਜੀ।
ਜਿਹੜਾ ਬੰਦਾ ਮਤਹਿਤ ਹੁੰਦਾ ਉਹ ਮਤਲਬ ਥੋੜ੍ਹਾ ਜਿਹਾ ਵੇਖਦਾ ਵੀ ਇੱਧਰ ਸਰ ਖੜੇ ਆ, ਮੈਂ ਤਾਂ ਭਾਈ ਮਤਹਿਤ ਆ, ਹੌਲਦਾਰ ਦਾ ਤੇ ਡੀਐਸਪੀ ਦਾ ਫਰਕ ਹੁੰਦਾ ਥੋੜ੍ਹਾ ਜਿਹਾ।
ਬਿਲਕੁਲ ਬਿਲਕੁਲ ਜੀ। ਡੀਐਸ ਦਾ ਫਰਕ ਆ, ਬਿਲਕੁਲ ਬਿਲਕੁਲ।
ਤਾਂ ਉਹ ਫਿਰ ਡੀਐਸਪੀ ਸਾਹਿਬ ਲੱਗ ਗਏ ਬੋਲਣ, ਦੇਖੋ ਜੀ ਸਾਡੇ ਕੋਲੇ ਕੋਈ ਇਨਫੋਰਮੇਸ਼ਨ ਨਹੀਂ ਜੀ, ਉਹ ਪਤਾ ਲੱਗਿਆ ਜੀ ਜਦੋਂ ਇਨਫੋਰਮੇਸ਼ਨ ਹੋਊਗੀ ਜੀ, ਸਾਨੂੰ ਕੋਈ ਦੱਸਿਆ ਨਹੀਂ।
ਹੂੰ, ਹਾਂ, ਬਿਲਕੁਲ ਜੀ।
ਹੁਣ ਦੁਬਈ ਦੀ ਪੁਲਿਸ ਜਾਂ UAE ਦੀ ਪੁਲਿਸ ਉਹ ਬਠਿੰਡੇ ਦੀ ਪੁਲਿਸ ਨੂੰ ਕਿਵੇਂ ਦੱਸੂ?
ਨਹੀਂ ਦੱਸੂਗੀ ਜੀ, ਇਹਨਾਂ ਨੂੰ ਕੋਈ ਲੈਣਾ ਦੇਣਾ
ਉਹਨਾਂ ਦਾ ਲਾਗਾ ਤੇ ਨਹੀਂ ਕੋਈ ਇਹਨਾਂ ਨਾਲ, ਉਹਨਾਂ ਦਾ ਲਾਗਾ ਤੇ ਗਾ ਜਿਹੜੀ ਇੰਟਰਪੋਲ ਹੈ, ਇੰਟਰਪੋਲ ਦੇ ਵਿੱਚ ਸਾਡੀ ਨੁਮਾਇੰਦਗੀ ਸੀਬੀਆਈ ਕਰਦੀ ਹੈ।
ਬਿਲਕੁਲ। ਸੀਬੀਆਈ ਕਰਦੀ, ਬਿਲਕੁਲ
ਉਹਨਾਂ ਨੇ ਸੀਬੀਆਈ ਦੇ ਜਿਹੜਾ ਅਧਿਕਾਰੀ ਜਿਹੜਾ ਹੈਗਾ ਪ੍ਰੋਪਰ ਅਧਿਕਾਰੀ ਹੈ ਉਹਨੂੰ ਇਨਫੋਰਮ ਕਰਨਗੇ, ਉਹ ਅੱਗੇ ਆਪਣੀ ਹੋਮ ਮਿਨਿਸਟਰੀ ਨਾਲ ਕਰੂਗਾ, ਹੋਮ ਮਿਨਿਸਟਰੀ ਫਿਰ ਅੱਗੇ ਆ ਕੇ ਇਹਨਾਂ ਨੂੰ ਕਹੂਗੀ, ਤਾਂ ਇਹ ਹੋਊਗੀ।
ਬਿਲਕੁਲ ਜੀ। ਇਹਨਾਂ ਨੂੰ ਜੀ
ਪ੍ਰੋਸੈਸ ਚੱਲਿਆ ਹੋਇਆ, ਇਹ ਫੈਕਟ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਹੁਣ ਉਹਨੂੰ ਬਕਾਇਦਾ ਉੱਥੇ ਗ੍ਰਿਫਤਾਰ ਕਰ ਲਿਆ ਕਿਹਾ ਇਹ ਹੈ UAE ਦੀ ਪੁਲਿਸ ਨੇ ਜਿਹੜੇ ਜਿਹੜੇ ਸੂਤਰਾਂ ਨੇ ਗੱਲ ਕਹੀ ਹੈ, ਉਹਨਾਂ ਨੇ ਕਿਹਾ ਕਿ ਅਸੀਂ ਇਹਨੂੰ ਬੁਲਾਇਆ ਸੀ ਇਸ ਕਰਕੇ ਕਿਉਂਕਿ ਇਹਦੇ ਵੀਜ਼ੇ ਦੇ ਵਿੱਚ ਗੜਬੜ ਸੀ।
ਜੀ। ਗੜਬੜ ਸੀਗੀ, ਬਿਲਕੁਲ।
ਪੁੱਛਗਿੱਛ ਅਸੀਂ ਉਹ ਕਰਦੇ ਸੀ, ਉਹ ਸਾਰੀਆਂ ਗੜਬੜਾਂ ਦਾ ਆਪ ਹੀ ਕੱਢ ਲੈਂਦੇ।
ਹਾਂ ਬਿਲਕੁਲ ਜੀ।
ਅਸਲ ਦੇ ਵਿੱਚ ਉਹਨਾਂ ਨੇ ਇਹਨੂੰ ਕਾਬੂ ਕਰ ਲਿਆ ਤੇ ਉਹ ਛੇਤੀ ਹੀ, ਮੇਰਾ ਖਿਆਲ ਹੈ ਵੀ ਮਹੀਨੇ 20 ਦਿਨਾਂ ਦੇ ਵਿੱਚ ਇੰਡੀਆ ਵਾਪਸ ਆ ਜਾਣਾ।
ਬਹੁਤ ਬਹੁਤ ਧੰਨਵਾਦ ਜੀ ਢਿੱਲੋਂ ਸਾਹਿਬ ਤੁਹਾਡਾ।
ਸ਼ੁਕਰੀਆ ਜੀ।
ਤੁਸੀਂ ਵੇਖ ਰਹੇ ਹੋ Bakhtaur Dhillon YouTube channel, ਨਾਲ ਹੀ Instagram ਤੇ Facebook page ਹੈ। ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ।